ਅਕਾਲੀ ਦਲ ਨੂੰ ਸਜ਼ਾ ਸੁਣਾਈ ਗਈ, ਉਸ ਤੋਂ ਬਾਅਦ ਉਹਨਾਂ ਦੇ ਉੱਤੇ ਹਮਲਾ ਹੋਇਆ। ਹਮਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੋ ਸੁਖਬੀਰ ਬਾਦਲ ਦੇ ਉੱਤੇ ਹੋਇਆ?
ਸਜ਼ਾ ਘੱਟ ਸੀ, ਸਜ਼ਾ ਜ਼ਿਆਦਾ ਸੀ, ਸਜ਼ਾ ਠੀਕ ਨਹੀਂ ਸੀ, ਇਹ ਉਹ ਉਹ ਇੱਕ ਵੱਖਰਾ ਮੁੱਦਾ ਹੈ।
ਹੂੰ ਜੀ ਜੀ ਹੂੰ
ਪਰ ਇੱਕ ਸਿੱਖ ਜਿਹਨੂੰ ਅਕਾਲ ਤਖਤ ਸਾਹਿਬ ਨੇ ਸਜ਼ਾ ਲਾਈ ਹੈ, ਉਹ ਸਜ਼ਾ ਨਿਭਾ ਰਿਹਾ ਉੱਥੇ, ਔਰ ਗੁਰਦੁਆਰੇ ਵਿੱਚ ਜਾ ਕੇ ਉਹਦੇ ਉੱਪਰ ਕਾਤਲਾਨਾ ਹਮਲਾ ਕਰਨਾ ਇੱਕ ਬਹੁਤ ਹੀ ਕਾਇਰਤਾਨਾ ਕੰਮ ਸੀਗਾ।
ਹੂੰ ਜੀ ਬਿਲਕੁਲ ਹੂੰ
ਸਜ਼ਾ ਘੱਟ ਸੀ ਜਾਂ ਡਰਾਮਾ ਸੀ ਜਾਂ ਨਹੀਂ ਸੀ, ਪਰ ਅਸੀਂ ਜਿਹੜੇ ਇੱਕ ਪ੍ਰਥਾ ਚੱਲੀ ਆ ਰਹੀ ਸੀ ਉਹਨੂੰ ਫਿਰ ਤੋਂ ਲਾਗੂ ਕੀਤਾ ਗਿਆ, ਔਰ ਸਾਰੇ ਜਿਹੜੇ ਬਾਗੀ ਤੇ ਦਾਗੀ ਸਾਰੇ ਇਕੱਠੇ ਹੋ ਕੇ ਇਹਨਾਂ ਨੇ ਆ ਕੇ ਆਪਣੀ ਗਲਤੀਆਂ ਮੰਨੀਆਂ।
ਹੂੰ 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 ਹੂੰ
ਮੈਂ ਸਮਝਦਾ ਇੱਕ ਅੱਛੀ ਸਟਾਰਟ ਹੈ।
ਡਾਕਟਰ ਜਸਦੀਪ ਜੀ, ਗੋਲੀ ਚਲਾਈ ਗਈ, ਦੋ ਰਾਹ ਬੰਦੇ ਪਏ ਨੇ, ਕੁਝ ਕਹਿੰਦੇ ਕਿ ਸਹੀ ਕੀਤਾ, ਕੁਝ ਕਹਿੰਦੇ ਨਹੀਂ ਕੀਤਾ।
ਕਿਸੇ ਦੇ ਉੱਪਰ ਇੰਨਾ ਵਾਇਲੈਂਸ ਅਸੀਂ ਕਰਨਾ ਬਿਲਕੁਲ ਠੀਕ ਨਹੀਂ। ਜਦ ਹਰਦੀਪ ਨਿੱਜਰ ਦਾ ਕਤਲ ਹੋਇਆ ਸੀ ਕੈਨੇਡਾ ਦੇ ਵਿੱਚ ਗੁਰਦੁਆਰੇ ਵਿੱਚ, ਅਸੀਂ ਉਹਨੂੰ ਵੀ ਕ੍ਰਿਟਿਸਾਈਜ਼ ਕੀਤਾ ਸੀ, ਅਸੀਂ ਕੰਡੈਮ ਕੀਤਾ ਸੀ।
ਕਿਸ ਤਰ੍ਹਾਂ ਦੇਖਦੇ ਹੋ ਬਾਗੀ ਧੜੇ ਨੂੰ? ਕੀ ਲੱਗਦਾ ਤੁਹਾਨੂੰ, ਕੌਣ ਪ੍ਰੈਜ਼ੀਡੈਂਟ, ਕਿਹਨੂੰ ਵਾਗਡੋਰ ਸੰਭਾਲੀ ਜਾ ਸਕਦੀ?
ਦੇਖੋ, ਸਿੱਖਾਂ ਨੂੰ ਇੱਕ ਪੰਥਕ ਪਾਰਟੀ ਦੀ ਬਹੁਤ ਲੋੜ ਹੈ।
ਹੂੰ
ਅਕਾਲੀ ਦਲ ਦੀ ਸ਼ੁਰੂਆਤ ਜਿਹੜੀ ਹੈ ਉਹ ਬਿਲਕੁਲ ਇੱਕ ਪੰਥ ਲਈ ਹੋਈ ਸੀ।
ਹੂੰ
ਅਕਾਲੀ ਦਾ ਮਤਲਬ ਕੀ ਹੈ?
ਹੂੰ
ਅਕਾਲੀ ਦਾ ਮਤਲਬ ਹੈ ਜਿਹੜਾ ਇੱਕ ਅਕਾਲ ਪੁਰਖ ਨੂੰ ਮੰਨਣ ਵਾਲਾ। ਇਹਨਾਂ ਦਾ ਬਹੁਤ ਜਲਦੀ ਅਗਲੀਆਂ ਚੋਣਾਂ ਤੋਂ ਪਹਿਲਾਂ ਬੀਜੇਪੀ ਨਾਲ ਫਿਰ ਤੋਂ ਇਹਨਾਂ ਦਾ ਕੋਲੀਸ਼ਨ ਬਣੇਗਾ।
ਹੂੰ ਕੀ ਕਿਸਾਨ ਖੁਸ਼ ਹੋਣਗੇ?
ਅੰਧਾ ਧੁੰਦ ਇੱਕ ਲਹਿਰ ਜਿਹੜੀ ਚਲੀ ਸੀ ਕਿ ਬਸ ਜੀ ਕਿਸਾਨ ਮੋਰਚੇ, ਕਿਸਾਨ ਅੰਦੋਲਨ, ਉਹ ਵੀ ਹੁਣ ਘੱਟ ਗਿਆ।
ਹੂੰ ਅੰਦੋਲਨ। ਹੂੰ
ਹੁਣ ਲੋਕ ਵੀ ਬੜੇ ਹੀ ਇਹਨੂੰ ਸੋਚ ਸਮਝ ਕੇ ਵੇਖ ਰਹੇ ਨੇ ਵੀ ਕਿਹੜੀਆਂ ਚੀਜ਼ਾਂ ਅੱਛੀਆਂ ਨੇ, ਭਾਵੇਂ ਬਾਗੀ ਨੇ ਜਾਂ ਦਾਗੀ ਨੇ।
ਖੁਸ਼। ਹੂੰ
ਤੇ ਅੱਜ ਤੁਸੀਂ ਉਹੀ ਸੰਗਤ ਦੇ ਸਾਹਮਣੇ ਜਿੱਥੇ ਤੁਸੀਂ ਸਿਕਿਉਰਿਟੀਆਂ ਵੀ ਜਾਂਦੇ ਸੀ ਤੇ ਕਿਸ ਕੋਈ ਤੁਹਾਡੇ ਨੇੜੇ ਨਹੀਂ ਆ ਸਕਦਾ ਸੀ, ਅੱਜ ਤੁਸੀਂ ਇੱਕ ਮਾਮੂਲੀ ਸੇਵਾਦਾਰ ਦੀ ਤਰ੍ਹਾਂ ਉੱਥੇ ਗਲੇ ਤਖਤੀ ਪਾ ਕੇ ਖੜ੍ਹੇ ਹੋ, ਉਸ ਤੋਂ ਬਾਅਦ ਬਾਥਰੂਮ ਸਾਫ਼ ਕਰ ਰਹੇ ਹੋ।
ਹੂੰ ਹੂੰ
ਤੇ ਲੱਗਦੀ ਤੇ ਇਹ ਸਜ਼ਾ ਯਾਰ ਬਹੁਤ ਘੱਟ ਹੀ ਹੈ, ਪਰ ਇਹਦੇ ਨਾਲ ਨਾ ਬੰਦੇ ਦੇ ਅੰਦਰ ਇੱਕ ਆਤਮ ਜਿਹੜਾ ਕਹਿੰਦੇ ਨਾ ਇਨਸਪੈਕਸ਼ਨ, ਅੰਦਰ ਆਪਣੀ ਆਤਮਾ ਨੂੰ ਝੰਜੋੜ ਦਿੰਦੀ।
ਹੂੰ ਹੂੰ ਫੈਕਟਰੀਆਂ ਦਾ ਪਾਣੀ, ਨਾਲਿਆਂ ਦਾ ਪਾਣੀ, ਉਹ ਸੀਵਰੇਜ ਦਾ ਪਾਣੀ ਉੱਥੇ ਨਹਿਰਾਂ 'ਤੇ ਬੁੱਢੇ ਦਰਿਆਵਾਂ 'ਚ ਪੈ ਰਿਹਾ। ਇੱਕ ਸਰਕਾਰਾਂ ਕਿਉਂ ਨਹੀਂ ਉਹਨਾਂ ਨੂੰ ਰੋਕ ਪਾ ਰਹੀਆਂ?
ਭਗਵੰਤ ਮਾਨ ਦੀ ਗੌਰਮੈਂਟ ਕੋਲੋਂ ਸਾਨੂੰ ਬਹੁਤ ਜ਼ਿਆਦਾ ਉਮੀਦਾਂ ਸਨ, ਮੇਰੇ ਖਿਆਲ ਅਨਰੀਅਲਿਸਟਿਕ ਉਮੀਦਾਂ ਸਨ ਜਿਹੜੀਆਂ ਸੱਚ ਤੋਂ ਵੀ ਦੂਰ ਸਨ, ਔਰ ਉਹ ਉਹਨਾਂ ਦੇ ਉੱਪਰ ਖਰੇ ਨਹੀਂ ਉਤਰ ਸਕੇ।
ਹੂੰ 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 ਕੀ ਕੈਨੇਡਾ ਦੇ ਕਿਹੜੇ ਰੂਲ ਜਿਹੜੇ ਚੁਰਾਸੀ ਦੇ ਵਿੱਚ, ਜੋ ਚੁਰਾਸੀ ਦੇ ਵਿੱਚ ਦੰਗੇ ਹੋਏ ਸੀ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ, ਕੀ ਜਾਣਕਾਰੀ ਇਹਦੇ ਵਿੱਚ?
ਨਾ ਅੱਜ ਇਹ ਪੰਜਾਬ ਤੋਂ ਜੁੜੇ ਹੋਏ ਨੇ, ਨਾ ਇਹ ਅੱਜ ਭਾਰਤ ਵਿੱਚ ਸਿੱਖਾਂ ਨਾਲ ਜੁੜੇ ਹੋਏ ਨੇ।
ਹੂੰ ਰੋਟੀਆਂ ਸੇਕ ਰਹੇ।
ਇੱਥੇ ਰੋਟੀਆਂ ਸੇਕਦੇ ਨੇ, ਆਪਣੀ ਪੋਲਿਟਿਕਸ ਚਲਾਉਂਦੇ ਨੇ ਔਰ ਇਹਨਾਂ ਨੇ ਸਿੱਖਾਂ ਦਾ ਇਹ ਬਹੁਤ ਵੱਡਾ ਨੁਕਸਾਨ ਕੈਨੇਡਾ ਵਿੱਚ ਕਰਾਇਆ ਹੈ ਕਿ ਪਾਰਲੀਮੈਂਟ ਵਿੱਚ ਪਹਿਲੀ ਵਾਰੀ ਸਿੱਖਾਂ ਨੂੰ ਇਹਨਾਂ ਕਰਕੇ ਹਾਰ, ਬਹੁਤ ਵੱਡੀ ਹਾਰ ਹੋਈ ਹੈ ਸਿੱਖਾਂ ਦੀ।
ਹੂੰ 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 ਜਨਵਰੀ ਵੀਹ ਨੂੰ ਟਰੰਪ ਸਾਹਿਬ ਸਹੁੰ ਚੁੱਕ ਰਹੇ ਨੇ। ਵਿਵੇਕ ਰਾਮਾਸਵਾਮੀ ਦੇ ਨਾਲ ਤੁਸੀਂ ਵੀ ਐਡਵਾਈਜ਼ਰੀ ਬੋਰਡ ਦੇ ਵਿੱਚ ਹੋ, ਲੈ ਕੇ ਆ ਰਹੇ ਨੇ ਵਿਵੇਕ ਰਾਮਾਸਵਾਮੀ ਤੁਹਾਨੂੰ ਵੀ। ਸਿੱਖ ਲੀਡਰ ਹੋ ਤੁਸੀਂ, ਆਲਰੇਡੀ ਰਿਪਬਲਿਕ ਪਾਰਟੀ ਦੇ ਵਿੱਚ ਤੁਸੀਂ ਜੁੜੇ ਹੋਏ ਹੋ ਦੋ ਹਜ਼ਾਰ ਸੋਲਾਂ ਦੇ, ਕਿਸ ਤਰ੍ਹਾਂ ਦੇਖਦੇ ਹੋ? ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਦੇਸ਼ ਵਿਦੇਸ਼ ਦੇ ਮੁੱਦਿਆਂ ਦੇ ਵਿੱਚ ਤੁਹਾਡੇ ਨਾਲ ਸਵਾਗਤ ਹੈ। ਹਰ ਵੀਕ ਦੀ ਤਰ੍ਹਾਂ ਅੱਜ ਸਾਡੇ ਨਾਲ ਨੇ ਡਾਕਟਰ ਜਸਦੀਪ ਸਿੰਘ। ਡਾਕਟਰ ਜਸਦੀਪ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵਰਿੰਦਰ ਜੀ ਔਰ ਅਮੇਜ਼ਿੰਗ ਟੀਵੀ ਵੇਖਣ ਵਾਲੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਡਾਕਟਰ ਜਸਦੀਪ ਜੀ, ਮੁੱਦਾ ਸਿਆਸਤ ਦਾ ਹਮੇਸ਼ਾ ਗਰਮਾਇਆ ਰਹਿੰਦਾ ਹੈ। ਗੱਲ ਕਰੀਏ ਭਾਵੇਂ ਦੇਸ਼ ਦੀ ਹੋਵੇ, ਭਾਵੇਂ ਵਿਦੇਸ਼ ਦੀ ਹੋਵੇ। ਗੱਲ ਕਰਦੇ ਹਾਂ ਪੰਜਾਬ ਦੀ। ਅਕਾਲੀ ਦਲ ਨੂੰ ਸਜ਼ਾ ਸੁਣਾਈ ਗਈ, ਉਸ ਤੋਂ ਬਾਅਦ ਉਹਨਾਂ ਦੇ ਉੱਤੇ ਹਮਲਾ ਹੋਇਆ। ਹਮਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੋ ਸੁਖਬੀਰ ਬਾਦਲ ਦੇ ਉੱਤੇ ਹੋਇਆ?
ਦੇਖੋ, ਸਜ਼ਾ ਦੇ ਉੱਪਰ ਕਈ ਕਿੰਤੂ ਪਰੰਤੂ ਹੋ ਸਕਦੇ ਨੇ।
ਜੀ।
ਸਜ਼ਾ ਘੱਟ ਸੀ, ਸਜ਼ਾ ਜ਼ਿਆਦਾ ਸੀ, ਸਜ਼ਾ ਠੀਕ ਨਹੀਂ ਸੀ, ਇਹ ਉਹ ਉਹ ਇੱਕ ਵੱਖਰਾ ਮੁੱਦਾ ਹੈ।
ਹੂੰ ਜੀ ਜੀ ਹੂੰ
ਪਰ ਇੱਕ ਸਿੱਖ ਜਿਹਨੂੰ ਅਕਾਲ ਤਖਤ ਸਾਹਿਬ ਨੇ ਸਜ਼ਾ ਲਾਈ ਹੈ, ਉਹ ਸਜ਼ਾ ਨਿਭਾ ਰਿਹਾ ਉੱਥੇ, ਔਰ ਗੁਰਦੁਆਰੇ ਵਿੱਚ ਜਾ ਕੇ ਉਹਦੇ ਉੱਪਰ ਕਾਤਲਾਨਾ ਹਮਲਾ ਕਰਨਾ ਇੱਕ ਬਹੁਤ ਹੀ ਕਾਇਰਤਾਨਾ ਕੰਮ ਸੀਗਾ।
ਹੂੰ ਜੀ ਬਿਲਕੁਲ ਹੂੰ ਹੂੰ
ਇਹਨੂੰ ਅਸੀਂ ਜਿੰਨੀ ਕੁ ਕੜੀ ਸ਼ਬਦਾਂ ਦੀ ਨਿੰਦਾ ਕਰੀਏ ਉਹ ਘੱਟ ਹੈ, ਕਿਉਂਕਿ ਇਹ ਮੈਂ ਤਾਂ ਸਮਝਦਾ ਕਿ ਅਕਾਲ ਤਖਤ ਸਾਹਿਬ ਨੇ ਜਿਹੜਾ ਹੁਕਮ ਦਿੱਤਾ ਸੀ ਕਿ ਜਾ ਕੇ ਸੇਵਾ ਕਰੋ, ਉਹ ਸੇਵਾ ਕਰਦੇ ਬੰਦੇ ਨੂੰ ਇਹ ਰੋਕਣ ਦੀ ਕੋਸ਼ਿਸ਼ ਸੀ ਜਾਂ ਉਹਨੂੰ ਮਾਰਨ ਦੀ ਕੋਸ਼ਿਸ਼ ਸੀ, ਉਹ ਵੀ ਹਰਿਮੰਦਰ ਸਾਹਿਬ ਜੀ ਦੇ ਕੰਪਲੈਕਸ ਦੇ ਅੰਦਰ।
ਹੂੰ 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 ਜੀ ਹੂੰ ਜਸਦੀਪ ਜੀ, ਇਹ ਸਜ਼ਾ ਸੀ ਜਾਂ ਫੋਟੋ ਸ਼ੂਟ ਸੀ?
ਇਹ ਬਹੁਤ ਹੀ ਗਲਤ ਗੱਲ ਸੀ।
ਲੋਕੀ ਉੱਥੇ ਆ ਰਹੇ, ਜਨਤਾ ਆ ਰਹੀ, ਲੋਕਾਂ ਫੋਟੋ ਸ਼ੂਟ ਕਰਾ ਰਹੇ ਨੇ।
ਦੇਖੋ, ਉਹਦੇ ਉਹ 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 ਆਪਣਾ ਨਜ਼ਰੀਆ ਵੇਖਣ ਦਾ, ਮੈਂ ਉਹਦੇ ਉੱਪਰ ਇਨਵੋਲਵ ਨਹੀਂ ਹੁੰਦਾ।
ਹੂੰ
End of the day Akal Takht Sahib ਸਾਡੀ ਇੱਕ ਇੰਸਟੀਟਿਊਸ਼ਨ ਹੈ ਜੋ ਕਿ ਛੇਵੇਂ ਗੁਰੂ ਨੇ ਚਲਾਈ ਹੈ ਔਰ ਉਸ ਸਦੀਆਂ ਤੋਂ ਚੱਲੀ ਆ ਰਹੀ ਹੈ, ਔਰ ਹਰ ਸਿੱਖ ਇਹਦਾ ਕਹਿਣਾ ਮੰਨਦਾ, ਭਾਵੇਂ ਮਹਾਰਾਜਾ ਰਣਜੀਤ ਸਿੰਘ ਹੋਵੇ, ਭਾਵੇਂ ਬਰਨਾਲਾ ਗਵਰਨਰ ਸੀ ਗਿਆਨੀ ਜ਼ੈਲ ਸਿੰਘ ਸੀ, ਕਈ ਬੰਦੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਆ ਕੇ ਨਤਮਸਤਕ ਹੋਏ ਨੇ ਔਰ ਸਜ਼ਾ ਪ੍ਰਵਾਨ ਕੀਤੀ ਹੈ।
ਹੂੰ ਹੂੰ
ਔਰ ਉਹੀ ਪ੍ਰਥਾ ਨੂੰ ਰੱਖਦੇ ਹੋਏ ਅੱਜ ਇੱਕ ਇਹ ਮਾਡਰਨ ਯੁੱਗ ਹੈ, ਇਹ ਸੋਸ਼ਲ ਮੀਡੀਆ ਦਾ ਯੁੱਗ ਹੈ, ਜਿੱਥੇ ਕਈ ਸਵਾਲ, ਕਈ ਇੰਸਟੀਟਿਊਸ਼ਨਸ ਦੇ ਉੱਪਰ ਸਵਾਲ ਉਠਾਏ ਜਾਂਦੇ ਨੇ, ਪਰ ਇਹਦੇ ਵਿੱਚ ਵੀ ਅੱਜ ਸਿੱਖ ਕੌਮ ਦਾ ਜਿਹੜਾ ਅਕਾਲ ਤਖਤ ਸਾਹਿਬ ਹੈ, ਉਹਨੇ ਅੱਜ ਫਿਰ ਇੱਕ ਵਾਰੀ ਇਹ ਇਹ ਪ੍ਰਮਾਣ ਦਿੱਤਾ ਹੈ ਕਿ ਉਹ ਸਭ ਤੋਂ ਉੱਚੀ ਬਾਡੀ ਹੈ ਸਿੱਖਾਂ ਲਈ।
ਬਿਲਕੁਲ।
ਔਰ ਮੈਂ ਸਮਝਦਾ ਕਿ ਫਿਰ ਜਿਵੇਂ ਮੈਂ ਅੱਗੇ ਵੀ ਕਿਹਾ, ਡਿਬੇਟ ਹੋ ਸਕਦਾ ਕਿ ਇਹ ਸਜ਼ਾ ਘੱਟ ਸੀ ਜਾਂ ਡਰਾਮਾ ਸੀ ਜਾਂ ਨਹੀਂ ਸੀ, ਪਰ ਅਸੀਂ ਜਿਹੜੇ ਇੱਕ ਪ੍ਰਥਾ ਚੱਲੀ ਆ ਰਹੀ ਸੀ ਉਹਨੂੰ ਫਿਰ ਤੋਂ ਲਾਗੂ ਕੀਤਾ ਗਿਆ ਔਰ ਸਾਰੇ ਜਿਹੜੇ ਬਾਗੀ ਤੇ ਦਾਗੀ ਸਾਰੇ ਇਕੱਠੇ ਹੋ ਕੇ ਇਹਨਾਂ ਨੇ ਆ ਕੇ ਆਪਣੀ ਗਲਤੀਆਂ ਮੰਨੀਆਂ।
ਹੂੰ
ਮੈਂ ਸਮਝਦਾ ਇੱਕ ਅੱਛੀ ਸਟਾਰਟ ਹੈ। ਇਹਨੂੰ ਅੱਗੇ ਕਿਵੇਂ ਹੋਰ ਰਿਫਾਰਮ ਕਰਨਾ ਹੈ ਅੱਗੇ, ਉਹ ਉਸ ਵੱਲ ਹੁਣ ਕੌਮ ਸੋਚੇ। ਪਰ ਇੱਕ ਵਾਰੀ ਜਿਹੜੀ ਅਕਾਲ ਤਖਤ ਸਾਹਿਬ ਦੇ ਉੱਪਰ ਬੜੇ ਸਵਾਲ ਉੱਠ ਰਹੇ ਸਨ ਔਰ ਹਾਲੇ ਵੀ ਉੱਠ ਰਹੇ ਨੇ, ਪਰ ਸਾਨੂੰ ਇੱਕ ਇੱਕ ਕੌਮ ਦੀ ਹੈਸੀਅਤ ਤੋਂ, ਇੱਕ ਸਿੱਖ ਦੀ ਹੈਸੀਅਤ ਨੂੰ ਸਾਨੂੰ ਇਹ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਕਿ ਅਕਾਲ ਤਖਤ ਸਾਹਿਬ ਦੀ ਜਿਹੜੀ ਸੀਟ ਹੈ, ਅਕਾਲ ਤਖਤ ਸਾਹਿਬ ਦਾ ਜਿਹੜੀ ਹੋਂਦ ਹੈ, ਅਕਾਲ ਤਖਤ ਸਾਹਿਬ ਦੀ ਜਿਹੜੀ ਪਾਵਰ ਹੈ, ਉਹਨੂੰ ਅਸੀਂ ਬਰਕਰਾਰ ਕਰੇ ਰੱਖੀਏ।
ਜੀ ਜੀ
ਸਿਰਫ ਇਹਨੂੰ ਹੁਣ ਛੋਟੇ ਐਂਗਲ ਤੋਂ ਨਾ ਵੇਖੀਏ ਕਿ ਇਹ ਸੁਖਬੀਰ ਬਾਦਲ ਨਾਲ ਕੀ ਹੋਇਆ ਜਾਂ ਜਥੇਦਾਰ ਕਿਵੇਂ। ਇਹਨੂੰ ਹੁਣ ਇੱਕ ਵਾਰੀ ਅਕਾਲ ਤਖਤ ਸਾਹਿਬ ਦੀ ਫਿਰ ਹਾਈਲਾਈਟ ਵਿੱਚ ਆਏ ਨੇ, ਫਿਰ ਸਾਰੀ ਦੁਨੀਆ ਹੁਣ ਚਰਚਾ ਕਰ ਰਹੀ ਹੈ ਅਕਾਲ ਤਖਤ ਸਾਹਿਬ ਦੀ ਅਹਿਮੀਅਤ ਦੀ, ਸਰਕਾਰ ਅਕਾਲ ਤਖਤ ਸਾਹਿਬ ਦੀ ਪਾਵਰ ਦੀ। ਹੁਣ ਸਾਨੂੰ ਚਾਹੀਦਾ ਐਜ਼ ਅ ਸਿੱਖ ਅਸੀਂ ਸਾਰੇ ਮਿਲ ਕੇ ਇਸ ਪਾਵਰ ਨੂੰ ਬਰਕਰਾਰ ਕਰੀਏ ਰੱਖੀਏ ਔਰ ਇਹਨੂੰ ਜਿਹੜੀਆਂ ਵੀ ਕੋਈ ਕਮੀਆਂ ਨੇ ਉਹਨਾਂ ਨੂੰ ਦੂਰ ਕਰੀਏ।
ਡਾਕਟਰ ਜਸਦੀਪ ਜੀ, ਗੋਲੀ ਚਲਾਈ ਗਈ, ਦੋ ਰਾਹ ਬਣਦੇ ਪਏ ਨੇ, ਕੁਝ ਕਹਿੰਦੇ ਕਿ ਸਹੀ ਕੀਤਾ, ਕੁਝ ਕਹਿੰਦੇ ਨਹੀਂ ਕੀਤਾ।
ਇਹ ਤੇ ਇੱਕ ਸਿੱਖ ਉੱਥੇ ਜਿਹੜੀ ਅਕਾਲ ਤਖਤ ਸਾਹਿਬ ਨੇ ਸੇਵਾ ਲਾਈ ਸੀ ਤਨਖਾਹ ਦੀ, ਉਹ ਸੇਵਾ ਨਿਭਾ ਰਿਹਾ ਸੀ, ਤੇ ਇਹਨੂੰ ਤੁਸੀਂ ਮੱਸਾ ਰੰਗੜ ਦੇ ਨਾਲ ਨਹੀਂ ਕਰ ਸਕਦੇ।
ਜੀ
ਉਹ ਉਹਦੇ ਉਹ ਤੇ ਅਸੀਂ ਲਿਬਰੇਟ ਕੀਤਾ ਸੀ,
ਬਿਲਕੁਲ, ਬੇਅਦਬੀ ਭਾਵੇਂ ਅੰਦਰ ਕੀਤੀ ਗਈ ਭਾਵੇਂ ਬਾਹਰ ਕੀਤੀ ਗਈ, ਗੁਰੂ ਦੀ ਬੇਅਦਬੀ ਹੋਈ ਉੱਥੇ ਵੀ, ਕਿਸ ਤਰ੍ਹਾਂ ਦੇ?
ਗੁਰੂ ਦੀ ਬੇਅਦਬੀ ਹੋਈ ਤੇ ਅਕਾਲ ਤਖਤ ਉਸ ਵੇਲੇ ਤੇ ਮੱਸਾ ਰੰਗੜ ਨੇ ਤੇ ਅਕਾਲ ਤਖਤ ਸਾਹਿਬ ਤੇ ਹੀ ਕਬਜ਼ਾ ਕਰ ਲਿਆ ਸੀ ਤੇ ਅਕਾਲ ਤਖਤ ਸਾਹਿਬ ਨੂੰ ਛੁਡਾਉਣ ਵਾਸਤੇ ਉਸ ਵੇਲੇ ਹੋਇਆ ਸੀ।
ਜੀ
ਇਹ ਤੇ ਅਕਾਲ ਤਖਤ ਸਾਹਿਬ ਨੇ ਸੇਵਾ ਲਗਾਈ ਸੀ ਤੇ ਇਹ ਸੇਵਾ ਨਿਭਾ ਰਹੇ ਸੀ, ਤਨਖਾਹ ਦੀ ਸੇਵਾ ਸੀ, ਤੇ ਉਸ ਦੌਰਾਨ ਅਟੈਕ ਕਰਨਾ ਮੇਰੇ ਹਿਸਾਬ ਨਾਲ ਬਹੁਤ ਗਲਤ ਹੈ।
ਜੀ ਆ ਜੀ
ਔਰ ਅਸੀਂ ਵੈਸੇ ਵੀ ਜਿਹੜਾ ਹੈ ਕਿਸੇ ਦੇ ਉੱਪਰ ਇੰਨਾ ਵਾਇਲੈਂਸ ਅਸੀਂ ਕਰਨਾ ਬਿਲਕੁਲ ਠੀਕ ਨਹੀਂ। ਜਦ ਹਰਦੀਪ ਨਿੱਜਰ ਦਾ ਕਤਲ ਹੋਇਆ ਸੀ ਕੈਨੇਡਾ ਦੇ ਵਿੱਚ ਗੁਰਦੁਆਰੇ ਵਿੱਚ, ਅਸੀਂ ਉਹਨੂੰ ਵੀ ਕ੍ਰਿਟਿਸਾਈਜ਼ ਕੀਤਾ ਸੀ, ਅਸੀਂ ਕੰਡੈਮ ਕੀਤਾ ਸੀ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਆ ਕੇ ਕਿਸੇ ਦਾ ਵੀ ਇਵੇਂ ਕਰਨਾ ਬਹੁਤ ਗਲਤ ਗੱਲ ਹੈ।
ਹੂੰ
ਔਰ ਪਰ ਮੈਨੂੰ ਇਸ ਗੱਲ ਦਾ ਇਸ ਵੇਲੇ ਅਫਸੋਸ ਹੈ ਕਿ ਜਿਹੜੀ ਤੁਹਾਡੀ ਇਹ ਸੈਪਰੇਟਿਸਟ ਖਾਲਿਸਤਾਨੀ ਗੁਰਪਤਵੰਤ ਸਿੰਘ ਪੰਨੂ ਹੈ, ਉਹ ਕਿਉਂ ਨਹੀਂ ਹੁਣ ਆ ਕੇ ਤੇ ਇਹਨੂੰ ਕੰਡੈਮ ਕਰਦੇ?
ਹੂੰ ਮੈਂ ਉਹੀ
ਕਿਉਂਕਿ ਗੁਰਦੁਆਰਾ ਸਾਹਿਬ ਦੇ ਇਹ ਇਹ ਗੋਲੀ ਚੱਲੀ, ਗੁਰ ਦਰਬਾਰ ਸਾਹਿਬ ਦੀ ਜਿਹੜੀ ਬਿਲਡਿੰਗ ਹੈ ਉਹਦੇ ਉੱਪਰ ਜਾ ਕੇ ਗੋਲੀ ਲੱਗੀ, ਔਰ ਇਹ ਕੋਈ ਛੋਟੀ ਮੋਟੀ ਬਿਲਡਿੰਗਾਂ ਨਹੀਂ ਨੇ, ਇਹ ਸਿੱਖਾਂ ਦੀਆਂ ਇੱਥੇ ਇੱਥੇ ਕਰੋੜਾਂ ਸਿੱਖਾਂ ਦੀ ਆਸਥਾ ਹੈ ਇਸ ਬਿਲਡਿੰਗਾਂ ਦੇ ਵਿੱਚ।
ਹੂੰ ਹੂੰ ਤੁਹਾਨੂੰ ਨਹੀਂ ਲੱਗਦਾ ਕਿ ਇਹ ਸਿੱਖ ਸੀ, ਜੇ ਕੋਈ ਹਿੰਦੂ ਜਾਂ ਮੁਸਲਮਾਨ ਹੁੰਦਾ ਤੇ ਉਹ ਫੇਰ ਉੱਠਦੇ ਖਾਲਿਸਤਾਨੀ?
ਉਹ ਉਹਨਾਂ ਨੇ ਤੇ ਰੰਗ ਦੇਣਾ ਸੀ ਉਸ ਵੇਲੇ ਫਿਰ ਇਹ ਇਹ ਤੇ ਇਹ ਹੁਣ ਮੈਂ ਸਮਝਦਾ ਕਿ ਸਾਨੂੰ ਜਿਹੜੇ ਆਪਣੇ ਵਿੱਚ ਵੀ ਜਿਹੜੇ ਸਿੱਖ ਇਹ ਜਿਹੀ ਹਰਕਤਾਂ ਕਰ ਰਹੇ ਨੇ ਉਹਨਾਂ ਨੂੰ ਵੀ ਕੰਡੈਮ ਕਰਨਾ ਚਾਹੀਦਾ ਹੈ ਔਰ ਇਹ ਜਿਹੀ ਹਰਕਤਾਂ ਬਿਲਕੁਲ ਨਹੀਂ ਹੋਣੀ ਚਾਹੀਦੀ।
ਕਿਸ ਤਰ੍ਹਾਂ ਦੇਖਦੇ ਹੋ ਬਾਕੀ ਧੜੇ ਨੂੰ, ਕੀ ਲੱਗਦਾ ਤੁਹਾਨੂੰ ਕੌਣ ਪ੍ਰੈਜ਼ੀਡੈਂਟ, ਕਿਹਨੂੰ ਵਾਗਡੋਰ ਸੰਭਾਲੀ ਜਾ ਸਕਦੀ?
ਦੇਖੋ, ਸਿੱਖਾਂ ਨੂੰ ਇੱਕ ਪੰਥਕ ਪਾਰਟੀ ਦੀ ਬਹੁਤ ਲੋੜ ਹੈ।
ਹੂੰ
ਅਕਾਲੀ ਦਲ ਦੀ ਸ਼ੁਰੂਆਤ ਜਿਹੜੀ ਹੈ ਉਹ ਬਿਲਕੁਲ ਇੱਕ ਪੰਥ ਲਈ ਹੋਈ ਸੀ।
ਹੂੰ
ਅਕਾਲੀ ਦਾ ਮਤਲਬ ਕੀ ਹੈ?
ਹੂੰ
ਅਕਾਲੀ ਦਾ ਮਤਲਬ ਹੈ ਜਿਹੜਾ ਇੱਕ ਅਕਾਲ ਪੁਰਖ ਨੂੰ ਮੰਨਣ ਵਾਲਾ, ਅਕਾਲ ਤੋਂ ਅਕਾਲੀ ਪੈਦਾ ਹੋਇਆ ਹੈ ਔਰ ਜਿਹੜਾ ਅਕਾਲ ਪੁਰਖ ਨੂੰ ਮੰਨਦਾ ਹੈ ਔਰ ਆਪਣੀ ਕੌਮ ਵਾਸਤੇ, ਆਪਣੀ ਸਿੱਖੀ ਵਾਸਤੇ, ਆਪਣੇ ਧਰਮ ਵਾਸਤੇ ਉਹ ਜਾਨ ਵੀ ਦੇਣ ਨੂੰ ਤਿਆਰ ਹੈ।
ਹੂੰ ਜੀ। ਹੂੰ ਹੂੰ
ਇਹ ਅਕਾਲੀ ਦਲ ਦਾ ਜਜ਼ਬਾ ਸੀ, ਸਿੱਖੀ ਫਰਸਟ, ਔਰ ਇਹ ਪੰਥਿਕ ਸਾਡੀ ਪਾਰਟੀ ਸੀ ਔਰ ਸਿੱਖਾਂ ਵਾਸਤੇ ਬਣੀ ਸੀ।
ਜੀ। ਹੂੰ ਹੂੰ
ਪਰ ਇਹ ਮਾਡਰਨ ਟਾਈਮ ਵਿੱਚ ਜਦੋਂ ਪਚੱਤਰ ਸਾਲ ਦੀ ਦੀ ਐਨੀਵਰਸਰੀ ਹੋਈ, ਉਸ ਤੋਂ ਬਾਅਦ ਹੁਣ ਸੌ ਸਾਲ ਹੋਣ ਜਾ ਰਹੇ ਨੇ। ਪਿਛਲੇ ਪੱਚੀ ਸਾਲਾਂ 'ਚ ਥੋੜ੍ਹਾ ਇਹ ਆਪਣੇ ਰਸਤੇ ਤੋਂ ਭਟਕ ਗਏ।
ਹੂੰ ਜੀ।
ਮੈਂ ਮੰਨਿਆ ਕਿ ਮਾਡਰਨ ਟਾਈਮਸ ਆਏ, ਅੱਜ ਜ਼ਮਾਨਾ ਹੋਰ ਹੈ, ਇਹਨਾਂ ਨੂੰ ਕੋਲੀਸ਼ਨ ਗਵਰਨਮੈਂਟਾਂ ਬਣਾਉਣੀਆਂ ਪਈਆਂ, ਬੀਜੇਪੀ ਨਾਲ ਇਹਨਾਂ ਨੂੰ ਕੋਲੀਸ਼ਨ ਕਰਨਾ ਪਿਆ, ਪਰ ਉਹਦੇ ਵਿੱਚ ਇੱਕ ਗਲਤੀ ਕਰ ਗਏ ਕਿ ਇਹਨਾਂ ਨੇ ਸਿੱਖ ਇੰਟਰਸਟ ਜਿਹੜੇ ਸੀ, ਤੁਸੀਂ ਬਿਲਕੁਲ ਹੱਥ ਮਿਲਾ ਸਕਦੇ ਹੋ ਬੀਜੇਪੀ ਦੇ ਨਾਲ, ਪਰ ਸਿੱਖਾਂ ਦੇ ਜਿਹੜੇ ਹੈ ਨੇ ਮਸਲੇ ਉਹਨਾਂ ਨੂੰ ਪਹਿਲਾਂ ਰੱਖ ਕੇ, ਉਹਦੇ ਵਿੱਚ ਇਹ ਹੋਇਆ ਕਿ ਜਿਹੜੇ ਸਿੱਖ ਮਸਲੇ ਸੀ ਉਹ ਪਿੱਛੇ ਰਹਿ ਗਏ ਔਰ ਅਕਾਲੀ ਦਲ ਸਿੱਖਾਂ ਦੀ ਪੰਥਕ ਪਾਰਟੀ ਨੂੰ ਹਟ ਕੇ ਪੰਜਾਬ ਦੀ ਪਾਰਟੀ ਬਣਨ ਦੀ ਕੋਸ਼ਿਸ਼ ਕੀਤੀ ਔਰ ਉਹਦੇ ਵਿੱਚ ਥੋੜ੍ਹਾ ਜਿਹਾ ਇਹ ਰਸਤੇ 'ਚੋਂ ਆਪਣੇ ਭਟਕੇ ਨੇ।
ਹੂੰ ਹੂੰ
ਪਰ I think ਕਿ ਜਿਹੜੀ ਪੂਰੀ ਐਕਸਰਸਾਈਜ਼ ਹੋਈ ਹੈ, ਇਹ ਜਿਹੜਾ ਅਕਾਲ ਤਖਤ ਸਾਹਿਬ ਦੇ ਅੱਗੇ ਜਿਹੜੇ ਬਾਗੀ ਤੇ ਦਾਗੀ ਸਾਰੇ ਆਏ ਨੇ, ਇਹਦੇ ਨਾਲ ਇੱਕ ਮੰਥਨ ਹੋਇਆ ਹੈ ਔਰ ਮੈਂ ਸਮਝਦਾ ਕਿ ਹੁਣ ਜਿਹੜੀ ਲਹਿਰ, ਜਿਹੜੀ ਸੁਧਾਰ ਲਹਿਰ ਹੋਈ ਚੱਲੀ ਸੀ, ਉਹ ਵੀ ਹੁਣ ਭੰਗ ਹੋ ਗਈ ਹੈ ਔਰ ਪੂਰੇ ਹੁਣ ਸਿਗਨਲਸ ਮਿਲ ਰਹੇ ਨੇ ਕਿ ਅਕਾਲੀ ਦਲ ਦੁਬਾਰਾ ਤੋਂ ਇੱਕ ਹੋਏਗਾ।
ਹੂੰ ਹੂੰ ਜੀ। ਹੂੰ
ਔਰ ਮੇਰੇ ਹਿਸਾਬ ਨਾਲ ਇੱਕ ਵਾਰੀ ਫਿਰ ਇਹਨਾਂ ਨੇ ਆਪਣੀ ਗਲਤੀਆਂ ਜੇ ਮਹਿਸੂਸ ਕੀਤੀਆਂ ਨੇ ਕਿ ਸਿੱਖ ਪੰਥ ਦੀ ਮੰਗਾਂ ਸਭ ਤੋਂ ਉੱਪਰ ਰੱਖ ਕੇ, ਪੰਜਾਬ ਦੇ ਸਿੱਖਾਂ ਦੀਆਂ ਖੁਸ਼ਹਾਲੀ ਦੇ ਵੱਲ ਧਿਆਨ ਦੇ ਕੇ ਔਰ ਔਰ ਪੂਰਾ ਪੰਜਾਬ ਦਾ ਹੀ ਇਹਦੇ ਵਿੱਚ ਮੈਂ ਕਹਾਂਗਾ, ਕਿਉਂਕਿ ਸਿੱਖੀ ਜਿਹੜੀ ਉਹ ਉਹ ਬਿਲਕੁਲ ਹਰ ਧਰਮ ਵਾਸਤੇ, ਹਰ ਫਿਕਰੇ ਵਾਸਤੇ, ਸਾਡੇ ਅਸੀਂ ਸਾਰਿਆਂ ਵਾਸਤੇ ਬਿਲਕੁਲ ਇੱਕ ਹਾਂ।
ਹੂੰ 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 ਜੀ। ਹੂੰ
ਔਰ ਇਹਨੂੰ ਮੱਦੇਨਜ਼ਰ ਰੱਖ ਕੇ ਮੈਂ ਸਮਝਦਾ ਕਿ ਅਕਾਲੀ ਦਲ ਫਿਰ ਤੋਂ ਉੱਪਰ ਉੱਠੇਗਾ ਔਰ ਉੱਠੇਗਾ ਵੀ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਵਿੱਚ ਔਰ ਇਹਨਾਂ ਦਾ ਬਹੁਤ ਜਲਦੀ ਅਗਲੀਆਂ ਚੋਣਾਂ ਤੋਂ ਪਹਿਲਾਂ ਬੀਜੇਪੀ ਨਾਲ ਫਿਰ ਤੋਂ ਇਹਨਾਂ ਦਾ ਕੋਲੀਸ਼ਨ ਬਣੇਗਾ।
ਹੂੰ ਜੀ। ਹੂੰ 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 ਕੀ ਕਿਸਾਨ ਖੁਸ਼ ਹੋਣਗੇ
ਕਿਸਾਨਾਂ ਦਾ ਜਿਹੜਾ ਮਸਲਾ ਹੈ ਉਹ ਕੁਝ ਹੋਰ ਹੈ, ਉਹ ਉਹ ਬੀਜੇਪੀ ਦੇ ਨਾਲ ਨਹੀਂ, ਉਹ ਗਵਰਨਮੈਂਟ ਦੇ ਨਾਲ ਹੈ ਔਰ ਪੋਲੀਟੀਸਾਈਜ਼ ਵੀ ਬਹੁਤ ਹੋਇਆ ਹੋਇਆ।
ਬੀਜੇਪੀ ਦੇ ਨਾਲ? ਹੂੰ ਹੂੰ
ਔਰ ਕਿਸਾਨਾਂ ਦੇ ਮਸਲੇ ਦੇ ਉੱਪਰ ਮੈਨੂੰ ਲੱਗਦਾ ਹੈ ਕਿ ਹੁਣ ਜਿਹੜੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹ ਤੇ ਮੰਨੀਆਂ ਜਾਣਗੀਆਂ, ਪਰ ਇੱਕ ਜਿਹੜੀ ਇੱਕ ਉਹ ਅੰਧਾ ਧੁੰਦ ਇੱਕ ਲਹਿਰ ਜਿਹੜੀ ਚਲੀ ਸੀ ਕਿ ਬਸ ਜੀ ਕਿਸਾਨ ਮੋਰਚੇ, ਕਿਸਾਨ ਅੰਦੋਲਨ, ਉਹ ਵੀ ਹੁਣ ਘੱਟ ਗਿਆ।
ਹੂੰ ਹੂੰ ਅੰਦੋਲਨ। ਹੂੰ
ਹੁਣ ਲੋਕ ਵੀ ਬੜੇ ਹੀ ਇਹਨੂੰ ਸੋਚ ਸਮਝ ਕੇ ਵੇਖ ਰਹੇ ਨੇ ਵੀ ਕਿਹੜੀਆਂ ਚੀਜ਼ਾਂ ਅੱਛੀਆਂ ਨੇ, ਗੌਰਮੈਂਟ ਹੀ ਸਾਰੇ ਪਾਸੇ ਗਲਤ ਨਹੀਂ ਹੈ, ਕੁਝ ਇੱਕ ਜਿਹੜੇ ਚੀਜ਼ਾਂ ਨੇ ਉਹ ਕਿਸਾਨਾਂ ਦੀ ਬਿਹਤਰੀ ਵਾਸਤੇ ਵੀ ਹੈ ਨੇ।
ਖੁਸ਼। ਹੂੰ ਹੂੰ
ਤੇ ਉਹ ਸਾਰਾ ਜਿਹੜਾ ਹੈ ਉਹ ਹੁਣ ਇੱਕ ਮੈਂ ਸਮਝਦਾ ਕਿ ਜਿਹਨੂੰ ਕਹਿੰਦੇ ਨੇ ਨਾ ਸੋਚ ਵਿਚਾਰ ਕੇ, ਗੌਰਮੈਂਟ ਦੀ ਵੀ ਅਪਰੋਚ ਹੁਣ ਬਦਲ ਗਈ ਹੈ, ਕਿਸਾਨਾਂ ਦੀ ਵੀ ਬਦਲ ਗਈ ਹੈ।
ਹੂੰ
ਉਹ ਜਿਹੜਾ ਇੱਕ ਟਕਰਾਵ ਦਾ ਰਸਤਾ ਸੀ ਉਸ ਤੋਂ ਹੁਣ ਹਟ ਕੇ ਤੇ ਮੇਰੇ ਖਿਆਲ ਡਾਇਲੋਗ ਤੇ ਆਣਗੇ ਔਰ ਡਾਇਲੋਗ ਤੋਂ ਹੀ ਹਰ ਸਮੱਸਿਆ ਦਾ ਜਿਹੜਾ ਹੱਲ ਹੈ ਉਹ ਡਾਇਲੋਗ ਤੋਂ ਨਿਕਲਦਾ।
ਕਿਸਾਨੀ ਆਗੂ ਉਹ ਭੁੱਖ ਹੜਤਾਲ ਤੇ ਵੀ ਬੈਠੇ ਹੋਏ ਨੇ ਬਾਰਡਰਾਂ ਦੇ ਉੱਤੇ।
ਦੇਖੋ, ਉਹ ਤੇ ਮੋਰਚੇ ਦਾ ਹੈ, ਪਰ ਜਿਹੜਾ ਅੱਗੇ ਇਹਦਾ ਪੋਲੀਟਿਸਾਈਜੇਸ਼ਨ ਹੋ ਰਿਹਾ ਸੀ ਨਾ, ਕਦੀ ਆਮ ਆਦਮੀ ਪਾਰਟੀ ਨੇ ਚੁੱਕ ਦੇਣੀ, ਕਦੀ ਅਕਾਲੀ ਦਲ ਨੇ ਚੁੱਕ ਦੇਣੀ, ਕਦੀ ਕਾਂਗਰਸ ਨੇ ਚੁੱਕ ਦੇਣੀ, ਉਹ ਮੈਨੂੰ ਲੱਗਦਾ ਕਿ ਹੁਣ ਪੋਲੀਟਿਸਾਈਜੇਸ਼ਨ ਨਹੀਂ ਹੋ ਰਿਹਾ। ਹੁਣ ਜਿਹੜੀ ਮੋਰਚਾ ਲੱਗਿਆ ਇਹ ਕਿਸਾਨਾਂ ਦੀ ਜਾਇਜ਼ ਮੰਗਾਂ ਦਾ ਹੈ ਔਰ ਉਹ ਉਹਦੇ ਨਾਲ ਉਹਨਾਂ ਦੀ ਡਾਇਲੋਗ ਵੀ ਹੋਏਗਾ ਔਰ ਹੁਣ ਇਹ ਇਹਨੂੰ ਜਲਦੀ ਤੋਂ ਜਲਦੀ ਰਿਫਾਰਮ ਕੀਤਾ ਜਾਏਗਾ।
ਇੱਕ ਅਕਾਲੀ ਦਲ ਬਾਰੇ ਜਾਂਦੇ ਜਾਂਦੇ ਇੱਕ ਅਕਾਲੀ ਦਲ ਬਾਰੇ ਸਿਰਫ ਇੱਕ ਸਵਾਲ ਕਰਦਾ ਤੁਹਾਡੇ ਕੋਲ। ਤੁਸੀਂ ਸਿੱਖੀ ਲੀਡਰ ਹੋ ਅਮਰੀਕਾ ਦੇ ਵਿੱਚ, ਤੁਹਾਡੇ ਬਾਗੀ ਧੜੀ ਤੇ ਦਾਗੀ ਧੜੇ ਦੇ ਨਾਲ ਵੀ ਗੱਲਬਾਤ, ਡਾਇਲੋਗ ਡਿਲੀਵਰੀ ਹੁੰਦੀ ਰਹਿੰਦੀ ਹੈ। ਤੁਹਾਨੂੰ ਲੱਗਦਾ ਕਿ ਅੱਗੇ ਨੂੰ ਉਹਨਾਂ ਨੂੰ ਕੋਈ ਸੇਧ ਮਿਲੀ ਹੈ ਇਸ ਸੇਵਾ ਨੂੰ ਕਰਦੇ ਹੋਏ?
ਜੀ ਬਿਲਕੁਲ ਲੱਗਦਾ ਹੈ ਮੈਨੂੰ ਕਿ ਇਹਦੇ ਨਾਲ ਇੱਕ ਮੰਥਨ ਹੋਇਆ, ਇੱਕ ਆਤਮ ਜਿਹਨੂੰ ਕਹਿੰਦੇ ਨਾ ਇੰਟਰਨਲ ਇਨਸਪੈਕਸ਼ਨ ਹੋਈ ਹੈ ਆਪਣੀ, ਸਾਰਿਆਂ ਨੇ ਆਪਣੀ ਅੰਤਰਾਤਮਾ ਨੂੰ ਜਾ ਕੇ ਵੇਖਿਆ। ਭਾਵੇਂ ਮੈਂ ਕਹਿੰਦਾ ਡਰਾਮਾ ਵੀ ਹੋਏ, ਮੈਂ ਕਹਿੰਦਾ ਭਾਵੇਂ ਜਿਵੇਂ ਦੁਨੀਆ ਕਹਿੰਦੀ ਜੀ ਇਹ ਤਾਂ ਸਾਰਾ ਇੱਕ ਗੇਮ ਪਲੇ ਕੀਤਾ ਗਿਆ, ਪਰ ਫਿਰ ਵੀ ਗਲੇ ਤਖਤੀ ਪਾ ਕੇ ਔਰ ਪੂਰੀ ਦੁਨੀਆ ਦੇ ਸਾਹਮਣੇ ਦੋ ਦੋ ਘੰਟੇ ਬਹਿਣਾ ਔਰ ਜਾ ਕੇ ਔਰ ਦੁਨੀਆ ਤੁਹਾਨੂੰ ਵੇਖਦੀ ਜਾ ਰਹੀ ਹੈ, ਔਰ ਇਹ ਬਹੁਤ ਹੀ ਇੱਕ ਤੁਸੀਂ ਕਈ ਲੋਕ ਤੇ ਇਹਨੂੰ ਬੜਾ ਆਸਾਨੀ ਨਾਲ ਲੈ ਲੈਂਦੇ ਨੇ, ਪਰ ਜੇ ਜਿਸ ਬੰਦਾ ਜਿਹੜਾ ਬੈਠਾ ਹੁੰਦਾ ਨਾ, ਤੁਸੀਂ ਆਪਣੇ ਆਪ ਨੂੰ ਉੱਥੇ ਖੜਾ ਕਰੋ ਕਿ ਕੱਲ੍ਹ ਤੱਕ ਤੁਸੀਂ ਇੰਨੀ ਵੱਡੀਆਂ ਪੋਜੀਸ਼ਨਾਂ ਤੇ ਸੀ, ਭਾਵੇਂ ਬਾਗੀ ਨੇ ਜਾਂ ਦਾਗੀ ਨੇ, ਤੇ ਅੱਜ ਤੁਸੀਂ ਉਹੀ ਸੰਗਤ ਦੇ ਸਾਹਮਣੇ ਜਿੱਥੇ ਤੁਸੀਂ ਸਿਕਿਉਰਿਟੀਆਂ ਵੀ ਜਾਂਦੇ ਸੀ ਤੇ ਕਿਸ ਕੋਈ ਤੁਹਾਡੇ ਨੇੜੇ ਨਹੀਂ ਆ ਸਕਦਾ ਸੀ, ਅੱਜ ਤੁਸੀਂ ਇੱਕ ਮਾਮੂਲੀ ਸੇਵਾਦਾਰ ਦੀ ਤਰ੍ਹਾਂ ਉੱਥੇ ਗਲੇ ਤਖਤੀ ਪਾ ਕੇ ਖੜੇ ਹੋ, ਉਸ ਤੋਂ ਬਾਅਦ ਬਾਥਰੂਮ ਸਾਫ਼ ਕਰ ਰਹੇ ਹੋ। ਤੇ ਲੱਗਦੀ ਤੇ ਇਹ ਸਜ਼ਾ ਯਾਰ ਬਹੁਤ ਘੱਟ ਹੀ ਹੈ, ਪਰ ਇਹਦੇ ਨਾਲ ਨਾ ਬੰਦੇ ਦੇ ਅੰਦਰ ਇੱਕ ਆਤਮ ਜਿਹੜਾ ਕਹਿੰਦੇ ਨਾ ਇਨਸਪੈਕਸ਼ਨ, ਅੰਦਰ ਆਪਣੀ ਆਤਮਾ ਨੂੰ ਝੰਜੋੜ ਦਿੰਦੀ ਹੈ।
ਹੂੰ
ਔਰ ਮੈਂ ਸਮਝਦਾ ਕਿ ਇਹਨਾਂ ਨੇ ਅੰਦਰ ਸਾਰਿਆਂ ਦੇ ਇਹ ਦੇਖਿਆ ਹੋਣਾ, ਇਹ ਜਦੋਂ ਉੱਥੇ ਸੁਖਬੀਰ ਬਾਦਲ ਜੀ ਜਦੋਂ ਉੱਥੇ ਘੰਟਾ ਬੈਠੇ ਰਹਿੰਦੇ ਨੇ ਪਾਲਾ, ਤੇ ਉਹ ਕੀ ਉਹਨਾਂ ਦੇ ਦਿਮਾਗ 'ਚ ਚੱਲ ਰਿਹਾ ਹੋਣਾ, ਉਹੀ ਚੱਲ ਰਿਹਾ ਹੋਣਾ ਵੀ ਕੀ ਕਿੱਥੇ ਗਲਤੀਆਂ ਹੋਈਆਂ, ਕੀ ਹੋਇਆ, ਵੇਅਰ ਆਈ ਵਾਸ ਰੋਂਗ, ਕਿ ਅੱਜ ਇਹ ਹਾਲਤ ਹੋ ਗਈ ਹੈ ਕਿ ਮੇਰੇ ਪਿਤਾ ਜੀ ਦਾ ਫਖਰੇ ਕੌਮ ਵੀ ਵਾਪਸ ਲੈ ਲਿਆ ਗਿਆ, ਉਹਨਾਂ ਦੀ ਹੁਣ ਬਰਸੀ ਹੋਈ ਹੈ, ਉਹ ਬਰਸੀ ਵੀ ਇਸ ਵਾਰੀ ਪੰਜਾਬ 'ਚ ਬਿਲਕੁਲ ਨਹੀਂ ਮਨਾਈ ਗਈ।
ਹੂੰ ਸੁਧਰਨਗੇ ਆਉਣ ਵਾਲੇ ਟਾਈਮ ਦੇ ਜੀ ਹੂੰ ਬਿਲਕੁਲ ਹੂੰ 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 ਹੂੰ
ਤੇ ਇਹ ਚੀਜ਼ਾਂ ਬੰਦੇ ਨੂੰ ਅੰਦਰੋਂ ਝੰਜੋੜ ਦਿੰਦੀਆਂ ਨੇ ਔਰ ਇਹੀ ਸੋ ਔਰ ਇਹੀ ਚੀਜ਼ਾਂ ਨੇ ਜਿਹਨੂੰ ਉਹ ਸੋਚ ਕੇ ਬੰਦਾ ਫਿਰ ਤੋਂ ਮਜ਼ਬੂਤ ਹੁੰਦਾ ਹੈ ਔਰ ਦੁਬਾਰਾ ਤੋਂ ਉਹ ਫਿਰ ਸਟਰੈਂਥ ਪਕੜ ਕੇ ਜਿਹੜੀਆਂ ਗਲਤੀਆਂ ਪਹਿਲਾਂ ਹੋਈਆਂ ਨੇ ਉਹਨਾਂ ਤੋਂ ਮਾਫੀ ਮੰਗ ਕੇ ਤੇ ਅੱਗੇ ਲਈ ਮਜ਼ਬੂਤੀ ਨਾਲ ਆਉਂਦਾ ਹੈ।
ਹੂੰ ਦੋ ਹਜ਼ਾਰ ਪੱਚੀ 'ਚ ਇੱਕ ਡਿਫਰੈਂਟ ਰੂਪ ਦਿਖੇਗਾ।
ਤੁਹਾਨੂੰ ਲੱਗਦਾ?
ਬਿਲਕੁਲ ਦਿਖੇਗਾ, ਬਿਲਕੁਲ ਦਿਖੇਗਾ। ਔਰ ਇਹ ਅਕਾਲੀ ਦਲ ਮੈਂ ਸਮਝਦਾ ਸਿੱਖਾਂ ਦੀ ਪੰਥਕ ਪਾਰਟੀ ਹੈ ਔਰ ਸੌ ਸਾਲ ਪੁਰਾਣੀ ਪਾਰਟੀ ਹੈ ਔਰ ਬਹੁਤ ਜ਼ਰੂਰੀ ਪਾਰਟੀ ਹੈ ਸਾਡੀ ਸਿੱਖਾਂ ਲਈ, ਕਿਉਂਕਿ ਅਸੀਂ ਬਹੁਤ ਮਿਨੋਰਿਟੀ ਵਿੱਚ ਹਾਂ, ਦੁਨੀਆ ਵਿੱਚ ਹਰ ਜਗ੍ਹਾ ਮਿਨੋਰਿਟੀ ਵਿੱਚ ਹਾਂ।
ਜੀ
ਔਰ ਮੈਂ ਇਹ ਇਹ ਚਾਹਾਂਗਾ ਕਿ ਇਸ ਵਾਰੀ ਅਕਾਲੀ ਦਲ ਨੂੰ ਸਿਰਫ ਪੰਜਾਬ ਤੱਕ ਨਹੀਂ, ਪੂਰੇ ਇੰਡੀਆ ਦੇ ਸਿੱਖ ਬਲਕਿ ਪੂਰੀ ਦੁਨੀਆ ਦੇ ਸਿੱਖਾਂ ਦੇ ਲਈ ਇੱਕ ਆਵਾਜ਼ ਬਣ ਕੇ ਖੜਾ ਹੋਣਾ ਪਏਗਾ, ਕਿਉਂਕਿ ਇਹਦੀ ਸ਼ੁਰੂਆਤ ਹੀ ਇਵੇਂ ਹੋਈ ਸੀ ਕਿ ਇਹ ਸਿੱਖਾਂ ਲਈ ਪਾਰਟੀ ਬਣੀ ਸੀ।
ਜੀ ਹੂੰ
ਹੌਲੀ ਹੌਲੀ ਇਹ ਪਾਰਟੀ ਸਿਰਫ ਪੰਜਾਬ ਤੱਕ ਸੀਮਿਤ ਰਹਿ ਗਈ ਹੈ ਤੇ ਅੱਜ ਪੰਜਾਬ ਤੋਂ ਬਾਹਰ ਇਹਨਾਂ ਦਾ ਇੰਨਾ ਹੋਂਦ ਨਹੀਂ ਰਹੀ।
ਜੀ ਹੂੰ
ਹੁਣ ਅਸੀਂ ਇੱਥੇ ਅਮਰੀਕਾ ਹੋ ਗਿਆ, ਇੱਥੇ ਤੇ ਬਿਲਕੁਲ ਨਾਨ ਐਗਜ਼ਿਸਟੈਂਟ ਹੀ ਹੈ।
ਹੂੰ ਬਿਲਕੁਲ।
ਸੋ ਇਹਨਾਂ ਨੂੰ ਇਹ ਸਾਰੇ ਲੈਵਲ ਤੇ ਫਿਰ ਤੋਂ ਦੁਬਾਰਾ ਤੋਂ ਉੱਪਰ ਆਉਣਾ ਪਏਗਾ।
ਡਾਕਟਰ ਜਸਦੀਪ ਜੀ, ਪੰਜਾਬ ਦਾ ਮਸਲਾ ਹੋਵੇ, ਪੰਜਾਬ ਕਹਿੰਦੇ ਪੰਜਾਬੀਅਤ ਤੇ ਪਾਣੀ ਦੇ ਮਸਲੇ ਤੋਂ ਬਗੈਰ ਪੰਜਾਬ ਨਹੀਂ ਹੈਗਾ। ਪੰਜਾਬ ਪਾਣੀ ਦੇ ਨਾਲ ਹੈ। ਪਾਣੀ ਇਸ ਟਾਈਮ ਗੰਧਲੇ ਹੋ ਚੁੱਕੇ ਨੇ, ਬੁੱਢਾ ਦਰਿਆ ਜਿਹਨੂੰ ਕਹਿੰਦੇ ਨੇ, ਸਾਡੇ ਬਾਬਾ ਸੀਚੇਵਾਲ ਸਾਹਿਬ ਉਹ ਵੀ ਸਾਫ਼ ਕਰਾਉਣ ਦੀ ਕਾਫੀ ਕੋਸ਼ਿਸ਼ ਕਰ ਰਹੇ ਨੇ। ਫੈਕਟਰੀਆਂ ਦਾ ਪਾਣੀ, ਨਾਲਿਆਂ ਦਾ ਪਾਣੀ, ਉਹ ਸੀਵਰੇਜ ਦਾ ਪਾਣੀ ਉੱਥੇ ਨਹਿਰਾਂ ਦੇ ਬੁੱਢੇ ਦਰਿਆਵਾਂ 'ਚ ਪੈ ਰਿਹਾ। ਇੱਕ ਸਰਕਾਰਾਂ ਕਿਉਂ ਨਹੀਂ ਉਹਨਾਂ ਨੂੰ ਰੋਕ ਪਾ ਰਹੀਆਂ?
ਦੇਖੋ, ਕੋਈ ਸਰਕਾਰਾਂ ਦੀ ਵੀ ਗਲਤੀਆਂ ਨੇ, ਕੋਈ ਲੋਕਾਂ ਦੀ ਵੀ ਗਲਤੀਆਂ ਨੇ, ਕੋਈ ਸੰਸਥਾਵਾਂ ਦੀ ਵੀ ਗਲਤੀਆਂ ਨੇ।
ਹੂੰ
ਇਹ ਤੇ ਇਕੱਲੀ ਸਰਕਾਰ ਹੀ ਸਭ ਕੁਝ ਨਹੀਂ ਕਰ ਸਕਦੀ, ਇਹ ਤੇ ਲੋਕਾਂ ਨੂੰ ਵੀ ਇਸ ਵੱਲ ਧਿਆਨ ਦੇਣਾ ਪਏਗਾ।
ਹੂੰ
ਜਿਹੜੇ ਸੀਵਰੇਜ ਗੰਦੇ ਨਾਲਿਆਂ ਜਾ ਰਹੇ ਨੇ, ਉਹਨਾਂ ਨੂੰ ਵੀ ਸੋਚਣਾ ਪਏਗਾ ਅਸੀਂ ਕੀ ਕਰ ਰਹੇ ਹਾਂ।
ਹੂੰ
ਸੋ ਇਹ ਇਹ ਮਿਲਾ ਜੁਲਾ ਇੱਕ ਹੁੰਦਾ ਹੈ ਕਨਸੈਪਟ। ਔਰ ਮੈਂ ਅੱਗੇ ਵੀ ਕਿਹਾ ਹੈ ਕਿ ਭਗਵੰਤ ਮਾਨ ਦੀ ਗੌਰਮੈਂਟ ਕੋਲੋਂ ਸਾਨੂੰ ਬਹੁਤ ਜ਼ਿਆਦਾ ਉਮੀਦਾਂ ਸਨ, ਮੇਰੇ ਖਿਆਲ ਅਨਰੀਅਲਿਸਟਿਕ ਉਮੀਦਾਂ ਸਨ ਜਿਹੜੀਆਂ ਸੱਚ ਤੋਂ ਵੀ ਦੂਰ ਸਨ, ਔਰ ਉਹ ਉਹਨਾਂ ਦੇ ਉੱਪਰ ਖਰੇ ਨਹੀਂ ਉਤਰ ਸਕੇ ਅਨਫੋਰਚੂਨੇਟਲੀ।
ਹੂੰ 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 ਜੀ
ਔਰ ਮੇਰੇ ਹਿਸਾਬ ਨਾਲ ਇਹ ਜੇ ਤੇ ਸੈਂਟਰ ਔਰ ਸਟੇਟ ਦਾ ਤਾਲਮੇਲ ਹੋਇਆ ਆਪਸ ਵਿੱਚ, ਤਾਂ ਕਈ ਚੀਜ਼ਾਂ ਜਿਹੜੀਆਂ ਨੇ ਉਹ ਬੜੀ ਅੱਛੀ ਤਰੀਕੇ ਨਾਲ ਹੁੰਦੀਆਂ ਨੇ।
ਹੂੰ ਹੂੰ ਹੂੰ
ਜੇ ਜਿਹਨੂੰ ਕਹਿੰਦੇ ਨਾ ਡਬਲ ਇੰਜਨ ਦੀ ਸਰਕਾਰ, ਉਹ ਐਵੇਂ ਨਹੀਂ ਵਰਡ ਆਇਆ ਡਬਲ ਇੰਜਨ ਦੀ ਸਰਕਾਰ।
ਬਿਲਕੁਲ। ਹੂੰ
ਤੁਸੀਂ ਵੇਖ ਲਓ ਜਿੱਥੇ ਜਿੱਥੇ ਬੀਜੇਪੀ ਦੀ ਸਟੇਟ ਵਿੱਚ ਗੌਰਮੈਂਟਾਂ ਨੇ, ਉੱਥੇ ਬਹੁਤ ਅੱਛਾ ਇੱਕ ਡਿਵੈਲਪਮੈਂਟ ਹੋ ਰਹੀ ਹੈ।
ਹੂੰ ਬਿਲਕੁਲ।
ਪਰ ਇਹ ਗੱਲ ਮੈਂ ਇਹ ਨਹੀਂ ਕਹਿੰਦਾ ਕਿ ਇਹ ਠੀਕ ਹੈ, ਇਹ ਠੀਕ ਵੀ ਨਹੀਂ ਹੈ, ਪਰ ਇੱਥੇ ਸਾਡੀ ਸਟੇਟ ਗੌਰਮੈਂਟ ਵੀ ਜਿਹੜੀ ਹੈ ਨਾ ਉਹ ਕਾਫੀ ਕਮਜ਼ੋਰ ਹੈ।
ਹੂੰ ਹੂੰ ਬਿੱਟੂ ਦੀ ਇੱਕ ਸਟੇਟਮੈਂਟ ਆ ਰਹੀ ਹੈ, ਬਿੱਟੂ ਕਾਫੀ ਐਕਟਿਵ ਦਿਖ ਰਿਹਾ, ਇੱਕ ਡਿਫਰੈਂਟ ਮੋਡ ਦੇ ਵਿੱਚ ਦਿਖ ਰਿਹਾ। ਰਵਨੀਤ ਸਿੰਘ ਬਿੱਟੂ ਜੋ ਬੇਅੰਤ ਸਿੰਘ ਦੇ ਪੋਤਰੇ ਦੀ ਗੱਲਬਾਤ ਕਰਦੇ ਆ, ਲੋਕਾਂ ਨੂੰ ਕਹਿੰਦਾ ਕਿ ਤੁਸੀਂ ਸਾਡੀ ਸਰਕਾਰ ਬਣਾਓ ਪੰਜਾਬ ਦੇ ਵਿੱਚ, ਜੋ ਇਲੈਕਸ਼ਨ ਹੋਣ ਜਾ ਰਹੀ ਹੈ ਸ਼ਹਿਰਾਂ ਦੇ ਵਿੱਚ, ਕਿ ਅਸੀਂ ਉੱਥੋਂ ਟਰਾਲੀਆਂ ਭਰ ਭਰ ਕੇ ਲੈ ਕੇ ਆਵਾਂਗੇ। ਪਹਿਲਾਂ ਤੇ ਟਰੱਕ ਭਰ ਕੇ ਸੁਖਬੀਰ ਬਾਦਲ ਤੇ ਲੈ ਆਇਆ ਸੀ ਪੰਜਾਬ 'ਚ। ਕੀ ਲੱਗਦਾ ਇਹ ਫੋਕੇ ਦਾਅਵੇ ਨੇ ਕਿ ਕਿ ਬਿੱਟੂ ਕੁਝ ਡਿਫਰੈਂਟ ਕੁਝ ਪਲਾਨ ਲੈ ਕੇ ਆਇਆ ਹੋਇਆ ਪੰਜਾਬ ਦੇ ਵਿੱਚ, ਵਿਜ਼ਨ?
ਨਹੀਂ, ਦੇਖੋ, ਬਿੱਟੂ ਨੂੰ ਵੀ ਬਿੱਟੂ ਨੂੰ ਵੀ ਹੁਣ ਪ੍ਰੂਵ ਕਰਨਾ ਪਏਗਾ ਅਕਾਲੀ ਬੀਜੇਪੀ ਨੂੰ, ਕਿਉਂਕਿ ਬੀਜੇਪੀ ਉਹਨੂੰ ਬੜੇ ਬੈਂਡ ਬਾਜੇ ਤੇ ਗਾਣੇ ਵਾਜਿਆਂ ਨਾਲ ਲੈ ਕੇ ਗਈ ਸੀ ਔਰ ਬਿੱਟੂ ਨੂੰ ਇੱਕ ਮਿਨਿਸਟਰ ਦਾ ਵੀ ਅਹੁਦਾ ਦਿੱਤਾ ਗਿਆ ਹੈ, ਹਾਲਾਂਕਿ ਉਹ ਇਲੈਕਸ਼ਨ ਵੀ ਹਾਰ ਗਏ ਸੀ।
ਜੀ ਜੀ
ਉਸ ਦੇ ਬਾਵਜੂਦ ਬੀਜੇਪੀ ਨੇ ਉਹਨਾਂ ਦੇ ਵਿੱਚ ਇੱਕ ਬਹੁਤ ਵੱਡਾ ਵਿਸ਼ਵਾਸ ਆਪਣਾ ਰੱਖਿਆ ਹੋਇਆ ਹੈ ਔਰ ਬਿੱਟੂ ਨੂੰ ਬਿਲਕੁਲ ਡਿਲੀਵਰ ਕਰਨਾ ਪਏਗਾ ਬੀਜੇਪੀ ਨੂੰ, ਕਿਉਂਕਿ ਜਿਸ ਪਾਰਟੀ ਨੇ ਇੰਨਾ ਭਰੋਸਾ ਕੀਤਾ ਹੈ ਤੇ ਬਿੱਟੂ ਨੂੰ ਇਹ ਸਭ ਕਰਨਾ ਪਏਗਾ, ਭਾਵੇਂ ਉਹ ਟਰਾਲੀਆਂ ਲਿਆਉਣ, ਟਰੱਕ ਲਿਆਉਣ, ਬੱਸਾਂ ਲਿਆਉਣ, ਪਰ ਉਹਨਾਂ ਦੇ ਉੱਪਰ ਇਸ ਵੇਲੇ ਬਹੁਤ ਪ੍ਰੈਸ਼ਰ ਹੈ ਔਰ ਉਹਨਾਂ ਨੂੰ ਡਿਲੀਵਰ ਕਰਨਾ ਪਏਗਾ।
ਕੀ ਲੋਕੀ ਯਕੀਨ ਕਰਨਗੇ ਉਹਦੇ ਤੇ, ਬਿੱਟੂ ਤੇ? ਲੱਗਦਾ ਤੁਹਾਨੂੰ?
ਜੀ ਦੇਖੋ, ਬਿੱਟੂ ਦੀ ਜਿਹੜੀਆਂ ਗੱਲਾਂ ਨੇ, ਉਹ ਗੱਲ ਉੱਥੇ ਹੀ ਆ ਜਾਂਦੀ ਐਂਡ ਆਫ ਦਾ ਡੇ ਕਿ ਲੋਕ ਚਾਹੁੰਦੇ ਨੇ ਤਰੱਕੀ ਹੋਏ, ਲੋਕ ਚਾਹੁੰਦੇ ਨੇ ਡਿਵੈਲਪਮੈਂਟ ਹੋਏ, ਔਰ ਇਹਦੇ ਵਿੱਚ ਕਾਂਗਰਸ ਵੀ ਬਿਲਕੁਲ ਫੇਲ ਰਹੀ ਹੈ, ਅਕਾਲੀ ਦਲ ਵੀ ਫੇਲ ਰਿਹਾ ਹੈ ਔਰ ਆਮ ਆਦਮੀ ਪਾਰਟੀ ਵੀ ਹੁਣ ਫੇਲ ਹੈ।
ਹੂੰ ਹੂੰ ਬਿਲਕੁਲ। ਹੂੰ
ਤੇ ਕੋਈ ਪਤਾ ਨਹੀਂ ਕਿ ਇਹ ਜਿਹੜੀਆਂ ਜੇ ਅੱਜ ਅਕਾਲੀ ਦਲ ਦੁਬਾਰਾ ਤੋਂ ਜਿਵੇਂ ਆ ਰਿਹਾ ਹੈ ਔਰ ਇੱਕ ਨਈ ਪਾਰਟੀ ਦੇ ਰੂਪ ਵਿੱਚ ਸਾਹਮਣੇ ਆਂਦਾ ਹੈ ਔਰ ਇੱਕ ਇੱਕ ਲੀਡਰਸ਼ਿਪ ਜਿਹੜੀ ਬਿਲਕੁਲ ਹੁਣ ਚੇਂਜ ਹੋ ਚੁੱਕੀ ਹੈ ਉਹਦੇ ਵਿੱਚ ਸਾਹਮਣੇ ਆਂਦਾ, ਤੇ ਔਰ ਇਹਨਾਂ ਦਾ ਅਗਰ ਕੋਲੀਸ਼ਨ ਹੁੰਦੀ ਬੀਜੇਪੀ ਨਾਲ, ਤੇ ਮੈਂ ਸਮਝਦਾ ਕਿ ਇਹ ਇਹ ਇੱਕ ਨਵੀਂ ਤਸਵੀਰ ਪੰਜਾਬ ਵਾਸਤੇ ਆ ਸਕਦੀ।
ਆਮ ਆਦਮੀ ਪਾਰਟੀ ਦਾ ਪੰਜਾਬ 'ਚ ਕੀ ਫਿਊਚਰ ਦੇਖਦੇ ਹੋ ਅਗਲੇ ਟਾਈਮਾਂ ਦੇ ਵਿੱਚ?
ਜਿਸ ਹਿਸਾਬ ਨਾਲ ਆਮ ਆਦਮੀ ਪਾਰਟੀ ਇਸ ਵੇਲੇ ਕੰਮ ਕਰ ਰਹੀ ਹੈ, ਉਹ ਫਿਊਚਰ ਕੋਈ ਇੰਨਾ ਬ੍ਰਾਈਟ ਨਹੀਂ ਹੈ। ਭਾਵੇਂ ਹੁਣ ਇਹ ਚਾਰ ਸੀਟਾਂ ਜਿੱਤ ਗਏ ਨੇ, ਪਰ ਉਹ ਤੁਸੀਂ ਵੇਖੋਗੇ ਉਹਨਾਂ ਦਾ ਜਿਹੜਾ ਲੋਕ ਸਭਾ ਦੇ ਜਿਹੜੇ ਚੁਣਾਅ ਸਨ ਉਹਦੇ ਵਿੱਚ ਬਹੁਤ ਹੀ ਪੂਅਰ ਪਰਫਾਰਮੈਂਸ ਸੀ।
ਜੀ ਬਿਲਕੁਲ। ਗੱਲਬਾਤ ਕਰਦੇ ਹਾਂ ਕੈਨੇਡਾ 'ਚ, ਕੈਨੇਡਾ ਦੇ ਵੱਲ ਰੁਖ ਕਰਦੇ ਹਾਂ, ਵਿਦੇਸ਼ ਵੱਲ। ਇਹ ਨਵੀਂ ਸਟੇਟਮੈਂਟ ਕੀ ਆ ਰਹੀ ਹੈ ਕਿ ਕੈਨੇਡਾ ਦੇ ਕਿਹੜੇ ਰੂਲ ਜਿਹੜੇ ਚੁਰਾਸੀ ਦੇ ਵਿੱਚ, ਜੋ ਚੁਰਾਸੀ ਦੇ ਵਿੱਚ ਦੰਗੇ ਹੋਏ ਸੀ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ, ਕੀ ਜਾਣਕਾਰੀ ਇਹਦੇ ਵਿੱਚ?
ਦੇਖੋ ਜੀ, ਕੈਨੇਡਾ ਵਿੱਚ ਜਿਹੜੇ ਮੈਂ ਤੇ ਉਹਨਾਂ ਨੂੰ ਖਾਲਿਸਤਾਨੀ ਕਵਾਂਗਾ, ਬਹੁਤ ਬਹੁਤ ਹੀ ਛੋਟਾ ਤਬਕਾ ਹੈ ਖਾਲਿਸਤਾਨੀ। ਜਗਮੀਤ ਬਰਾੜ ਜਿਹੜੇ ਕਿ ਉੱਥੇ ਦੀ ਐਨ ਡੀ ਸੀ ਪੀ ਪਾਰਟੀ ਦੇ ਜਿਹੜੇ ਹੈੱਡ ਨੇ, ਉਹਨਾਂ ਨੇ ਇੱਕ ਰੈਜ਼ੋਲੂਸ਼ਨ ਕੈਨੇਡਾ ਗਵਰਨਮੈਂਟ ਦੇ ਵਿੱਚ ਰੱਖਿਆ ਸੀ ਪਾਸ ਕਰਨ ਵਾਸਤੇ ਕਿ ਉੱਨੀ ਸੌ ਚੁਰਾਸੀ ਦੇ ਜਿਹੜੇ ਦੰਗੇ ਸੀ ਉਹ ਦੰਗੇ ਨਹੀਂ, ਉਹ ਨਸਲ ਕੁਸ਼ੀ ਸੀ।
ਜੀ, ਹੂੰ ਹੂੰ
ਮੈਂ ਆਪ ਖੁਦ ਔਰ ਮੇਰੀ ਆਰਗੇਨਾਈਜੇਸ਼ਨ ਸਿੱਖਸ ਆਫ ਅਮਰੀਕਾ, ਅਸੀਂ ਕਈ ਸਾਲਾਂ ਤੋਂ ਇਹੀ ਕਹਿਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਦੰਗੇ ਨਹੀਂ, ਇਹ ਨਸਲ ਕੁਸ਼ੀ ਸੀ।
ਹੂੰ ਹੂੰ
ਔਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਿੱਖਾਂ ਦੀ ਇਹ ਜਿਹੜੀ ਇਮੋਸ਼ਨਸ ਨੂੰ ਧਿਆਨ ਵਿੱਚ ਰੱਖਦੇ ਹੋਏ ਦਸ ਮਈ ਦੋ ਹਜ਼ਾਰ ਉੱਨੀ ਨੂੰ ਬਿਆਨ ਦਿੱਤਾ ਸੀ ਕਿ ਜਿਹੜੀ ਸਿੱਖਾਂ ਨਾਲ ਜਿਹੜਾ ਉੱਨੀ ਸੌ ਚੁਰਾਸੀ ਵਿੱਚ ਹੋਇਆ ਸੀ ਦੰਗੇ, ਉਹ ਦੰਗੇ ਨਹੀਂ ਸਨ, ਉਹ ਇੱਕ ਭਿਆਨਕ ਨਸਲ ਕੁਸ਼ੀ ਸੀ।
ਹੂੰ ਹੂੰ
ਇਹ ਪ੍ਰਧਾਨ ਮੰਤਰੀ ਮੋਦੀ ਦਾ ਦੋ ਹਜ਼ਾਰ ਉੱਨੀ ਦਾ ਬਿਆਨ ਹੈ।
ਹੂੰ
ਇਹ ਸਿੱਖਾਂ ਲਈ ਬੜੀ ਵੱਡੀ ਜਿੱਤ ਸੀ।
ਤੇ ਪੰਜਾਬ 'ਚ ਕਿਉਂ ਨਹੀਂ ਹਾਈਲਾਈਟ ਹੋ ਰਿਹਾ?
ਤੇ ਹੁਣ ਇਹ ਜਗਮੀਤ ਬਰਾੜ ਜੀ ਨੇ ਇਹ ਗੱਲ ਕੈਨੇਡਾ ਦੇ ਪਾਰਲੀਮੈਂਟ 'ਚ ਰੱਖੀ, ਜਿਹਦਾ ਕੋਈ ਮਤਲਬ ਨਹੀਂ, ਜਦ ਭਾਰਤ ਦਾ ਪ੍ਰਾਈਮ ਮਿਨਿਸਟਰ ਹੀ ਕਹਿ ਚੁੱਕਿਆ ਕਿ ਨਸਲ ਕੁਸ਼ੀ ਸੀ, ਅਸੀਂ ਮੰਨਦੇ ਹਾਂ ਸਿੱਖਾਂ ਨਾਲ ਜ਼ਿਆਦਤੀ ਹੋਈ ਹੈ, ਤੇ ਤੁਸੀਂ ਹੁਣ ਕੈਨੇਡਾ ਵਿੱਚ ਇਹ ਕਿਉਂ ਕਰਾ ਰਹੇ ਹੋ?
ਔਰ ਅਸੀਂ ਇੱਥੇ ਕਈ ਸਟੇਟਾਂ ਵਿੱਚ ਕਰਾ ਚੁੱਕੇ ਹਾਂ, ਅਮਰੀਕਾ ਵਿੱਚ ਵੀ ਕਰਾ ਰਹੇ ਹਾਂ, ਪਰ ਜਿਹੜੀ ਸਿੱਖਾਂ ਦੀ ਇੱਕ ਇੱਜ਼ਤ ਸੀ ਕਿ ਅੱਜ ਸਿੱਖ ਜੋ ਜਾ ਕੇ ਕਹਿੰਦੇ ਸਨ ਦੁਨੀਆ ਮੰਨਦੀ ਸੀ, ਉਹ ਅੱਜ ਜਗਮੀਤ ਬਰਾੜ ਵਰਗੇ ਜਿਹੜੇ ਖਾਲਿਸਤਾਨੀ ਕੈਨੇਡਾ ਵਿੱਚ ਬੈਠੇ ਨੇ, ਉਹਨਾਂ ਨੇ ਇਹ ਹਾਲ ਹੋ ਗਿਆ ਕਿ ਕੈਨੇਡਾ ਦੀ ਜਿਹੜੀ ਪਾਰਲੀਮੈਂਟ ਹੈ, ਬੋਥ ਲੇਬਰ, ਕੰਜ਼ਰਵੇਟਿਵ ਤੇ ਲਿਬਰਲ ਦੋਵੇਂ ਪਾਰਟੀਆਂ ਨੇ ਯੂਨਾਈਟਿਡ ਹੋ ਕੇ ਇਹ ਫੈਸਲਾ ਕੀਤਾ ਕਿ ਨਹੀਂ, ਇਹ ਰੈਜ਼ੋਲੂਸ਼ਨ ਅਸੀਂ ਨਹੀਂ ਪਾਸ ਕਰਾਂਗੇ।
ਹੂੰ ਹੂੰ
ਇਹ ਜਿਹੜਾ ਅਸੀਂ ਇੰਨੇ ਸਾਲਾਂ ਤੋਂ ਸਿੱਖਾਂ ਦੀ ਨਸਲਕੁਸ਼ੀ ਤੇ ਇਹ ਰਾਇਟਸ ਨਹੀਂ ਸੀ, ਨਸਲਕੁਸ਼ੀ ਸੀ, ਇਹਦੀ ਲੜਾਈ ਲੜ ਰਹੇ ਹਾਂ, ਇਹਨਾਂ ਚੰਦ ਜਗਮੀਤ ਬਰਾੜ ਵਰਗੇ ਜਿਹੜੇ ਜੋ ਕਿ ਅਸਲੀਅਤ ਤੋਂ ਬਹੁਤ ਦੂਰ ਨੇ, ਜਿਨ੍ਹਾਂ ਨੇ ਨਾ ਰਾਇਟਸ ਵੇਖੇ, ਨਾ ਪੰਜਾਬ ਵਿੱਚ ਉਹਨਾਂ ਨੇ ਕੋਈ ਕੁਝ ਕਤਲੇਆਮ ਦੇਖਿਆ, ਨਾ ਅੱਜ ਇਹ ਪੰਜਾਬ ਤੋਂ ਜੁੜੇ ਹੋਏ ਨੇ, ਨਾ ਇਹ ਅੱਜ ਭਾਰਤ ਵਿੱਚ ਸਿੱਖਾਂ ਨਾਲ ਜੁੜੇ ਹੋਏ ਨੇ, ਇੱਥੇ ਰੋਟੀਆਂ ਸੇਕਦੇ ਨੇ, ਆਪਣੀ ਪੋਲਿਟਿਕਸ ਚਲਾਉਂਦੇ ਨੇ।
ਜੀ ਰੋਟੀਆਂ ਸੇਕ ਰਹੇ।
ਔਰ ਇਹਨਾਂ ਨੇ ਸਿੱਖਾਂ ਦਾ ਇਹ ਬਹੁਤ ਵੱਡਾ ਨੁਕਸਾਨ ਕੈਨੇਡਾ ਵਿੱਚ ਕਰਾਇਆ ਹੈ ਕਿ ਪਾਰਲੀਮੈਂਟ ਵਿੱਚ ਪਹਿਲੀ ਵਾਰੀ ਸਿੱਖਾਂ ਨੂੰ ਇਹਨਾਂ ਕਰਕੇ ਹਾਰ, ਬਹੁਤ ਵੱਡੀ ਹਾਰ ਹੋਈ ਹੈ ਸਿੱਖਾਂ ਦੀ, ਜਿਹੜੇ ਕਿ ਅਸੀਂ ਜੇ ਪੂਰੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਰਿਵਰਸ ਕਰਾਇਆ ਜਾਏ ਔਰ ਇਹ ਅਸੀਂ ਸਿੱਖਾਂ ਦੀ ਲੜਾਈ ਲੜਾਂਗੇ।
ਹੂੰ
ਪਰ ਇਹ ਜਿਹੜੇ ਪੋਲਿਟਿਕਸ ਕਰਦੇ ਨੇ, ਸਿਆਸਤ ਕਰਦੇ ਨੇ, ਖਾਲਿਸਤਾਨ ਦੀਆਂ ਰੋਟੀਆਂ ਸੇਕਦੇ ਨੇ, ਇਹਨਾਂ ਨੇ ਸਿੱਖਾਂ ਦਾ ਬਹੁਤ ਜ਼ਿਆਦਾ ਨੁਕਸਾਨ ਕਰਾਇਆ ਔਰ ਅੱਗੇ ਵੀ ਕਰਾਉਣਗੇ।
ਹੂੰ ਜਨਵਰੀ ਵੀਹ ਨੂੰ ਟਰੰਪ ਸਾਹਿਬ ਸਹੁੰ ਚੁੱਕ ਰਹੇ ਨੇ। ਵਿਵੇਕ ਰਾਮਾਸਵਾਮੀ ਦੇ ਨਾਲ ਤੁਸੀਂ ਵੀ ਐਡਵਾਈਜ਼ਰੀ ਬੋਰਡ ਦੇ ਵਿੱਚ ਹੋ, ਲੈ ਕੇ ਆ ਰਹੇ ਨੇ ਵਿਵੇਕ ਰਾਮਾਸਵਾਮੀ ਤੁਹਾਨੂੰ ਵੀ। ਸਿੱਖ ਲੀਡਰ ਹੋ ਤੁਸੀਂ, ਆਲਰੇਡੀ ਰਿਪਬਲਿਕ ਪਾਰਟੀ ਦੇ ਵਿੱਚ ਤੁਸੀਂ ਜੁੜੇ ਹੋਏ ਹੋ ਦੋ ਹਜ਼ਾਰ ਸੋਲਾਂ ਦੇ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਹੀ ਮੈਂ ਸਮਝਦਾ ਅਮਰੀਕਾ ਲਈ ਬਹੁਤ ਹੀ ਇੱਕ ਨਵੀਂ ਸ਼ੁਰੂਆਤ ਹੈ। ਜਿਹੜੇ ਪਿਛਲੇ, ਮੈਂ ਤਾਂ ਕਹਾਂਗਾ ਪਿਛਲੇ ਪੰਦਰਾਂ ਸਾਲ ਤੋਂ, ਜਿਹੜਾ ਕਿ ਪ੍ਰੈਜ਼ੀਡੈਂਟ ਓਬਾਮਾ ਤੋਂ ਲੈ ਕੇ ਇੱਕ ਛੋਟਾ ਜਿਹਾ ਪੀਰੀਅਡ ਆਇਆ ਸੀ ਡੋਨਲਡ ਟਰੰਪ ਦਾ, ਉਸ ਤੋਂ ਬਾਅਦ ਫਿਰ ਉਹੀ ਉਹੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਚੱਲਦੀ ਰਹੀ, ਬਾਈਡਨ ਦੀ ਵੀ, ਤੇ ਇਹ ਬਹੁਤ ਸਾਲਾਂ ਬਾਅਦ ਅਮਰੀਕਾ ਇੱਕ ਨਵੀਂ ਸਵੇਰ ਵੇਖੇਗਾ ਔਰ ਬਹੁਤ ਉਮੀਦਾਂ ਨੇ ਪ੍ਰੈਜ਼ੀਡੈਂਟ ਟਰੰਪ ਵੱਲੋਂ। ਬਲਕਿ ਸਹੁੰ ਚੁੱਕਣ ਤੋਂ ਪਹਿਲਾਂ ਹੀ ਕਈ ਚੀਜ਼ਾਂ ਉਹ ਕਰ ਚੁੱਕੇ ਨੇ, ਜਿਹੜਾ ਜਿਹਦਾ ਕਿ ਨਤੀਜਾ ਅਸੀਂ ਦੇਖ ਰਹੇ ਹਾਂ, ਇਜ਼ਰਾਈਲ ਵੀ ਸੀਜ਼ ਫਾਇਰ ਹੋ ਗਿਆ ਹੈ, ਟਰੂਡੋ ਕੈਨੇਡਾ ਦੇ ਦੌੜਦੇ ਉਹਨਾਂ ਕੋਲ ਆਏ ਨੇ ਤੇ ਉਹਨਾਂ ਨੇ ਆ ਕੇ ਕਿਹਾ ਵੀ ਬਾਰਡਰ ਅਸੀਂ ਬਿਲਕੁਲ ਜਿਵੇਂ ਤੁਸੀਂ ਕਹੋਗੇ ਉਵੇਂ ਕਰਾਂਗੇ।
ਜੀ ਜੀ
ਤੇ ਦੁਨੀਆ ਵਿੱਚ ਹੁਣ ਉਹ ਪਿੱਛੇ ਹੁਣ ਇਸੇ ਇਸ ਵੀਕਐਂਡ ਤੇ ਫਰਾਂਸ ਗਏ ਹੋਏ ਸੀ, ਅਸੀਂ ਵੇਖਿਆ ਜ਼ੈਲੈਂਸਕੀ ਵੀ ਉੱਥੇ ਆਇਆ ਤੇ ਜ਼ੈਲੈਂਸਕੀ ਵੀ ਤਿਆਰ ਹੋ ਗਿਆ। ਉਹਨੇ ਕਿਹਾ ਬਿਲਕੁਲ ਅਸੀਂ ਰਸ਼ੀਆ ਨਾਲ ਗੱਲਬਾਤ ਕਰਾਂਗੇ, ਪਰ ਸਾਡੀ ਥੋੜ੍ਹਾ ਜਿਹਾ ਉਹਨੂੰ ਕਹੋ ਕਿ ਦੁਬਾਰਾ ਇਹ ਹਰਕਤਾਂ ਨਾ ਹੋਣ। ਤੇ ਇੱਕ ਦੁਨੀਆ ਵਿੱਚ ਅਸੀਂ ਸ਼ਿਫਟ ਵੇਖਿਆ ਹੈ ਫੋਰਨ ਪਾਲਿਸੀ ਵਿੱਚ। ਸੀਰੀਆ ਅਸਾਦ ਗਵਰਨਮੈਂਟ ਚਲੀ ਗਈ ਹੈ, ਈਰਾਨ ਨੂੰ ਬਹੁਤ ਝਟਕੇ ਲੱਗ ਰਹੇ ਨੇ।
ਹੂੰ
ਹਾਲੇ ਤੇ ਇਹਨਾਂ ਨੇ ਆਫਿਸ ਲਿਆ ਹੀ ਨਹੀਂ ਔਰ ਇਹਨਾਂ ਦੇ ਆਉਣ ਨਾਲ ਹੀ ਦੁਨੀਆ 'ਚ ਇੰਨਾ ਵੱਡਾ ਵਰਲਡ ਚੇਂਜ ਹੋ ਰਿਹਾ ਹੈ।
ਹੂੰ ਵਰਲਡ ਚੇਂਜ ਹੋ ਰਿਹਾ।
ਤੇ ਜਨਵਰੀ ਵੀਹ ਤੋਂ ਬਾਅਦ ਤੇ ਬਹੁਤ ਉਮੀਦਾਂ ਨੇ।
ਜਸਦੀਪ ਜੀ, ਤੁਸੀਂ ਵਿਵੇਕ ਰਾਮਾਸਵਾਮੀ ਨੂੰ ਵੀ ਮਿਲਦੇ ਹੋ, ਤੁਸੀਂ ਉਹਨਾਂ ਦੀ ਟੀਮ ਦੇ ਹਿੱਸਾ ਵੀ ਹੋ, ਬਣੇ ਹੋ ਨਵੇਂ, ਕਿਉਂਕਿ ਪਹਿਲਾਂ ਤਾਂ ਤੁਸੀਂ ਇਲੈਕਸ਼ਨ ਬੋਰਡ ਦੇ ਵਿੱਚ ਸੀ, ਹੁਣ ਤੁਸੀਂ ਐਡਵਾਈਜ਼ਰੀ ਬੋਰਡ ਦੇ ਵਿੱਚ ਹੋ। ਕਿਸ ਤਰ੍ਹਾਂ ਦਾ ਲੱਗ ਰਿਹਾ? ਸਿੱਖਾਂ ਨੂੰ ਮਾਣ ਦੀ ਗੱਲ ਹੈ।
ਬਹੁਤ ਅੱਛੀ ਗੱਲ ਹੈ ਔਰ ਮੈਂ ਬੜਾ ਖੁਸ਼ ਹਾਂ ਕਿ ਇਸ ਐਡਮਿਨਿਸਟ੍ਰੇਸ਼ਨ ਵਿੱਚ ਵਿਵੇਕ ਰਾਮਾਸਵਾਮੀ ਆ ਰਹੇ ਨੇ, ਜੋ ਕਿ ਬਹੁਤ ਹੀ ਇੱਕ ਸਕਸੈਸਫੁਲ ਬਿਜ਼ਨਸਮੈਨ ਨੇ। ਇੱਕ ਬਿਲੀਅਨ ਤੋਂ ਉੱਪਰ ਉਹਨਾਂ ਦੀ ਨੈਟਵਰਥ ਹੈ ਔਰ ਬਹੁਤ ਹੀ ਡਾਈਵਰਸ ਇਨਸਾਨ ਨੇ। ਔਰ ਦੂਜਾ ਕਸ਼ਯਪ ਪਟੇਲ ਨੂੰ ਐਫ ਬੀ ਆਈ ਦਾ ਡਾਇਰੈਕਟਰ ਨਿਯੁਕਤ ਕੀਤਾ ਜਾ ਰਿਹਾ ਔਰ ਮੈਨੂੰ ਇੱਥੇ ਥੋੜ੍ਹਾ ਅਫਸੋਸ ਵੀ ਹੁੰਦਾ ਕਿ ਕਈ ਜਿਹੜੇ ਸਾਡੇ ਸੈਪਰੇਟਿਸਟ ਨੇ, ਜੋ ਬਹੁਤ ਹੀ ਛੋਟੇ ਮਿਨੋਰਟੀ ਵਿੱਚ ਨੇ, ਉਹ ਇਹਨੂੰ ਇੱਕ ਸੈਪਰੇਟਿਸਟ ਦਾ ਜਾਂ ਡਿਵਾਈਡ ਕਰਨ ਦੀ ਕੋਸ਼ਿਸ਼ ਕਰਦੇ ਨੇ।
ਜੀ। ਹੂੰ
ਮੈਂ ਇੱਥੇ ਇਹ ਕਹਿਣਾ ਕਿ ਇਹ ਕਿਹਾ ਜਾਂਦਾ ਜੀ ਪ੍ਰੈਜ਼ੀਡੈਂਟ ਟਰੰਪ ਨੇ ਹਿੰਦੂ ਚੁਣ ਲਏ ਨੇ, ਤੇ ਮੈਂ ਇੱਥੇ ਇਹ ਕਹਿਣਾ ਚਾਹਾਂਗਾ ਕਿ ਪ੍ਰੈਜ਼ੀਡੈਂਟ ਟਰੰਪ ਨੇ ਨਾ ਹਿੰਦੂ ਚੁਣੇ ਨੇ, ਨਾ ਸਿੱਖ ਚੁਣੇ ਨੇ, ਨਾ ਕ੍ਰਿਸਚਨ ਚੁਣੇ ਨੇ।
ਹੂੰ ਹੂੰ ਹੂੰ
ਉਹਨਾਂ ਨੇ ਜਿਹੜਾ ਬੰਦਾ ਕਾਬਲੀਅਤ ਦੇ ਹਿਸਾਬ ਨਾਲ ਸਭ ਤੋਂ ਬੈਸਟ ਸੀ, ਉਹਨੂੰ ਚੁਣਿਆ।
ਹੂੰ ਅਮਰੀਕਨ ਸੀ,
ਅਮਰੀਕਾ ਫਸਟ ਨੂੰ ਲੈ ਕੇ ਜਿਹੜਾ ਅਮਰੀਕਾ ਵਾਸਤੇ ਕੁਝ ਕਰੇਗਾ, ਉਹਨਾਂ ਨੇ ਉਹਨੂੰ ਚੁਣਿਆ।
ਬਿਲਕੁਲ।
ਔਰ ਮੈਂ ਤੁਹਾਨੂੰ ਵਿਵੇਕ ਰਾਮਾਸਵਾਮੀ ਦੀ ਗੱਲ ਦੱਸਾਂ, ਉਹ ਤੇ ਆਪਣੇ ਕੈਂਪੇਨ ਵਿੱਚ ਡੈਮੋਇਨ ਗੁਰਦੁਆਰੇ ਵਿੱਚ ਵੀ ਜਾਂਦੇ ਰਹੇ ਨੇ ਆਇਓਵਾ।
ਹੂੰ
ਸੋ ਇਹ ਗੱਲਾਂ ਕਰਨੀਆਂ ਕਿ ਇਹ ਹਿੰਦੂ ਜਾਂ ਸਿੱਖ ਜਾਂ ਕ੍ਰਿਸਚਨ ਜਾਂ ਮੁਸਲਿਮ ਚੁਣ ਲਿਆ ਹੈ, ਇਹ ਇਹ ਅਸੀਂ ਇਸ ਤਰਫ ਨਾ ਧਿਆਨ ਦਈਏ। ਇਹ ਕੋਸ਼ਿਸ਼ ਕਰੀਏ ਕਿ ਆਪਣੇ ਬੱਚਿਆਂ ਨੂੰ ਅਸੀਂ ਇਸ ਯੋਗ ਬਣਾਈਏ ਕਿ ਕੱਲ੍ਹ ਨੂੰ ਉਹ ਵੀ ਆ ਕੇ ਹਾਈ ਪੋਜੀਸ਼ਨਾਂ ਤੇ ਸਰਵ ਕਰ ਸਕਣ।
ਹੂੰ
ਤੇ ਇਹ ਹੈ ਜੀ ਜਿੰਨੇ ਵੀ ਖਰਚੇ ਨੇ, ਜਿਹੜੇ ਵੇਸਟ ਹੈ ਜਿਹੜਾ, ਉਹ ਪੈਸਾ ਸਾਡਾ ਹੀ ਹੈ, ਉਹ ਟੈਕਸ ਪੇਅਰ ਦਾ ਸਾਡਾ ਪੈਸਾ ਹੈ, ਉਹ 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 ਵੇਸਟੇਜ ਜਿਹੜਾ ਉਹ ਬੰਦ ਕੀਤੀ ਜਾਏਗੀ।
ਬਿਲਕੁਲ, ਟੈਕਸ ਪੇਅਰ, ਬਿਲਕੁਲ।
World Bank is another institution ਜਿੱਥੇ ਕਿ ਬਹੁਤ ਪੈਸਾ ਵੇਸਟ ਹੋ ਰਿਹਾ। ਇਹ ਵੀ ਇਹਨਾਂ ਦੇ ਏਜੰਡੇ ਤੇ ਹੈ ਕਿ ਉੱਥੇ ਵੀ ਪੈਸਾ ਸਾਰਾ ਅਮਰੀਕਾ ਦਿੰਦਾ ਹੈ, ਔਰ ਲੋਨਸ ਵਾਸਤੇ ਸਾਰਾ ਸਭ ਤੋਂ ਜ਼ਿਆਦਾ ਅਮਰੀਕਾ ਦਾ ਉੱਥੇ ਹਿੱਸਾ ਹੈ ਵਰਲਡ ਬੈਂਕ ਵਿੱਚ, ਔਰ ਉਹਨਾਂ ਦੀ ਜਿਹੜੀ ਐਕਸਪੈਂਸਸ ਨੇ ਉਹ ਸੱਠ ਸੱਤ ਪਰਸੈਂਟ ਨੇ, ਮਤਲਬ ਸਤਾਹਠ ਪਰਸੈਂਟ ਤੇ ਉਹ ਆਪਣੀ ਤਨਖਾਹਾਂ 'ਚ ਤੇ ਆਪਣੀ ਐਡਮਿਨਿਸਟ੍ਰੇਟਿਵ ਕਾਸਟ ਵਿੱਚ ਹੀ ਕੱਢ ਲੈਂਦੇ ਨੇ, ਬਾਕੀ ਬਚਦਾ ਹੀ ਨਹੀਂ ਕਿਸੇ ਦੁਨੀਆ ਨੂੰ ਦੇਣ ਵਾਸਤੇ।
ਹੂੰ ਹੂੰ ਜੀ ਜੀ ਬਿਲਕੁਲ।
ਔਰ ਉਸ ਤੋਂ ਬਾਅਦ ਉਹ ਵੀ ਜਿਹੜਾ ਲੋਕਾਂ ਨੂੰ, ਉਹ ਦੁਨੀਆ ਨੂੰ, ਦੂਜੇ ਮੁਲਕਾਂ ਨੂੰ ਪੈਸੇ ਦਿੰਦੇ ਨੇ, ਉਹ ਵੀ ਅਮਰੀਕਾ ਦੇ ਦੁਸ਼ਮਣ ਮੁਲਕਾਂ ਨੂੰ ਦੇ ਦਿੰਦੇ ਨੇ।
ਜੀ
ਸੋ ਇਹ ਚੀਜ਼ਾਂ ਜਿਹੜੀਆਂ ਨੇ ਉਹ ਕਾਫੀ ਸਟਰੀਮਲਾਈਨ ਹੋਣਗੀਆਂ,
ਇਹ ਮੇਨ ਟਾਰਗੇਟ ਚੀਜ਼ਾਂ ਹੋ ਗਈਆਂ।
ਮੇਨ ਟਾਰਗੇਟ ਚੀਜ਼ਾਂ ਹੋ ਗਈਆਂ।
ਜਸਦੀਪ ਜੀ, ਜਾਂਦੇ ਜਾਂਦੇ ਇੱਕ ਲਾਸਟ ਸਵਾਲ, ਆਪਣੇ ਸਿੱਖ ਬੱਚੇ ਕਿਉਂ ਨਹੀਂ ਪੋਲਿਟਿਕਸ ਦੇ ਵਿੱਚ ਜਾ ਰਹੇ, ਅਮਰੀਕਨ ਪੋਲਿਟਿਕਸ ਦੇ ਵਿੱਚ? ਵਜ੍ਹਾ ਕੀ ਹੈ? ਐਜੂਕੇਸ਼ਨ ਜਾਂ ਨੌਲੇਜ ਨਹੀਂ ਜਾਂ ਕਿਸ ਚੀਜ਼ ਦੀ ਘਾਟ ਲੱਗ ਰਹੀ ਤੁਹਾਨੂੰ?
ਮੈਂ ਆਪਣੀ ਜਿਹੜੀ ਸਿੱਖ ਬੱਚਿਆਂ ਇਸ ਕਰਕੇ ਨਹੀਂ ਆ ਰਹੇ ਕਿਉਂਕਿ ਇਹ ਮਾਂ ਪਿਓ ਦਾ ਮੈਂ ਸਮਝਦਾ ਫੇਲੀਅਰ ਹੈ ਕਿ ਬੱਚਿਆਂ ਨੂੰ ਐਜੂਕੇਸ਼ਨ ਵੱਲ ਨਹੀਂ ਪਾਇਆ ਜਾ ਰਿਹਾ।
ਹੂੰ ਹੂੰ
ਫਸਟ ਜਨਰੇਸ਼ਨ ਜਿਹੜੀ ਆਈ ਸੀ ਉਹ ਤੇ ਚਲੋ ਮਿਹਨਤਾਂ ਕੀਤੀਆਂ, ਅਸੀਂ ਬਹੁਤ ਕੰਮ ਕੀਤੇ ਇੱਥੇ, ਪਰ ਜਿਹੜੀ ਸੈਕਿੰਡ ਜਨਰੇਸ਼ਨ ਸੀ ਉੱਥੇ ਮੈਂ ਵੇਖ ਰਿਹਾ ਕਿ ਬਹੁਤ ਜ਼ਿਆਦਾ ਬੱਚਿਆਂ ਨੂੰ ਸਕੂਲ ਜਾਂ ਕਾਲਜ ਵੱਲ ਨਹੀਂ ਪਾਇਆ ਗਿਆ, ਔਰ ਇਹਦਾ ਇੱਕ ਕਾਰਨ ਇਹ ਵੀ ਹੈ। ਦੂਜਾ, ਸਾਡੀਆਂ ਜਿਹੜੀਆਂ ਇੰਸਟੀਟਿਊਸ਼ਨਸ ਨੇ, ਜਿਨ੍ਹਾਂ ਨੂੰ ਅਸੀਂ ਗੁਰਦੁਆਰਾ ਸਾਹਿਬ ਕਹਿੰਦੇ ਆ, ਰਿਲੀਜੀਅਸ ਇੰਸਟੀਟਿਊਸ਼ਨਸ ਕਹਿ ਲਓ, ਜਾਂ ਉਹ ਪੂਰੀ ਤਰ੍ਹਾਂ ਫੇਲ ਹੋ ਚੁੱਕੀਆਂ ਨੇ।
ਜੀ ਹੂੰ ਹੂੰ
ਉਹਨਾਂ ਨੇ ਸਿਵਾਏ ਕਮਿਊਨਿਟੀ ਵਿੱਚ ਲੜਾਈ ਪਾਉਣ ਦੇ ਜਾਂ ਗੋਲਕਾਂ ਸੰਭਾਲਣ ਦੇ, ਸਾਡੇ ਬੱਚਿਆਂ ਵਾਸਤੇ ਉਹਨਾਂ ਨੇ ਕੋਈ ਨਹੀਂ ਕੀਤਾ।
ਜਾਂ ਗੋਲਕਾਂ ਸੰਭਾਲਣ ਦੇ। ਹੂੰ
ਅੱਜ ਤੁਸੀਂ ਵੇਖੋ, ਚਰਚਾਂ ਵਿੱਚ ਵੀ ਸੰਡੇ ਸਕੂਲ ਹੁੰਦੇ ਨੇ, ਉੱਥੇ ਸਿਰਫ ਧਰਮ ਦੀ ਪੜ੍ਹਾਈ ਨਹੀਂ ਹੁੰਦੀ, ਉੱਥੇ ਦੂਜੀਆਂ ਪੜ੍ਹਾਈਆਂ ਵੀ ਕੀਤੀਆਂ ਜਾਂਦੀਆਂ ਨੇ। ਬੱਚਿਆਂ ਨੂੰ ਕੋਈ ਕਰੀਅਰ ਗਾਈਡੈਂਸ ਨਹੀਂ ਦਿੰਦਾ, ਕੋਈ ਉਹਨਾਂ ਨੂੰ ਰੋਲ ਮਾਡਲ ਨਹੀਂ ਹੈ ਗੁਰਦੁਆਰਿਆਂ ਵਿੱਚ ਜਿਹੜਾ ਜਿਹੜਾ ਕਿ ਉਹਨਾਂ ਨੂੰ ਦੱਸੇ, ਬੱਚੇ ਤੁਸੀਂ ਐਸ ਏ ਟੀਜ਼ ਕਰੋ, ਤੁਸੀਂ ਕਾਲਜ ਪੜ੍ਹੋ, ਇੱਥੋਂ ਤੁਹਾਨੂੰ ਸਕਾਲਰਸ਼ਿਪ ਮਿਲ ਸਕਦੀ ਹੈ। ਕੋਈ ਗੁਰਦੁਆਰੇ ਨੇ ਸਿਵਾਏ ਬਿਲਡਿੰਗਾਂ ਤੇ ਗੁੰਬਦ ਬਣਾਉਣ ਦੇ ਬਜਾਏ ਬੱਚਿਆਂ ਵਾਸਤੇ ਕੋਈ ਸਕਾਲਰਸ਼ਿਪਸ ਨਹੀਂ ਖੋਲ੍ਹੀਆਂ ਇੱਥੇ ਵੀ ਕਿ ਕਿਸੇ ਬੱਚਿਆਂ ਨੂੰ ਤੁਸੀਂ ਸਕਾਲਰਸ਼ਿਪ ਵਿੱਚ ਪਾਓ। ਤੇ ਇਹ ਬਹੁਤ ਹੀ ਇੱਕ ਜਿਹਨੂੰ ਕਹਿੰਦੇ ਨੇ ਨਾ ਫੇਲੀਅਰ ਆਫ ਆਵਰ ਕਮਿਊਨਿਟੀ, ਗੁਰਦੁਆਰੇ ਸਾਹਿਬਾਂ ਦਾ, ਕਿਉਂਕਿ ਉਹੀ ਕਮਿਊਨਿਟੀ ਦਾ ਸੈਂਟਰ ਬਣੇ ਹੋਏ ਨੇ। ਤੁਸੀਂ ਨਿਊਯਾਰਕ ਚਲੇ ਜਾਓ, ਤੁਹਾਨੂੰ ਵੀਹ ਗੁਰਦੁਆਰੇ ਮਿਲ ਜਾਣਗੇ, ਉਹ ਹਰ ਹਰ ਕਾਸਟ ਦਾ ਹਰ, ਔਰ ਉਹਨਾਂ ਦੀ ਉਪਲਬਧੀ ਕੀ ਹੈ?
ਹੂੰ ਹਰ ਕਾਸਟ, ਹਰ ਜਾਤ ਦੇ ਵਰਜਨ।
ਉਹ ਤੁਸੀਂ ਜਾ ਕੇ ਉੱਥੇ ਕੁਝ ਗੁਰਦੁਆਰਿਆਂ ਨੇ ਤੁਸੀਂ ਜਾ ਕੇ ਲੰਗਰ ਖਾਣਾ ਹੈ ਤੇ ਕੀਰਤਨ ਸੁਣਾਉਣਾ ਹੈ, ਔਰ ਕੁਝ ਨੇ ਤੁਹਾਨੂੰ ਰੈਡੀਕਲਾਈਜ਼ ਕਰਨ ਦੀ ਕੋਸ਼ਿਸ਼ ਕਰਨੀ ਹੈ, ਫਿਰ ਤੁਹਾਡੀ ਉੱਥੇ ਲੜਾਈਆਂ ਹੋਣੀਆਂ ਆਪਸ ਵਿੱਚ।
ਹੂੰ ਹੂੰ
What is the contribution ਜਿਹੜਾ ਗੁਰੂ ਸਾਹਿਬ ਸਾਨੂੰ ਦੇ ਗਏ ਨੇ, ਅਸਲੀ ਮੈਸੇਜ ਉਹ ਕਿੱਥੇ ਹੈ?
ਹੂੰ
ਤੁਸੀਂ ਆਪਣੇ ਬੱਚਿਆਂ ਨੂੰ ਕਿਵੇਂ ਅੱਗੇ, ਬੱਚਿਆਂ ਨੂੰ ਬਿਲਕੁਲ ਤੁਸੀਂ ਧਾਰਮਿਕ ਸਿੱਖਿਆ ਦਿਓ, ਉਹ ਬਹੁਤ ਜ਼ਰੂਰੀ ਹੈ, ਪਰ ਨਾਲ ਹੀ ਤੁਸੀਂ ਉਹਨਾਂ ਨੂੰ ਦੁਨਿਆਵੀ ਸਿੱਖਿਆ ਵੀ ਦੇਣੀ ਬਹੁਤ ਜ਼ਰੂਰੀ ਹੈ।
ਬਿਲਕੁਲ। ਇਹ ਸੀ ਡਾਕਟਰ ਜਸਦੀਪ ਸਿੰਘ ਜੱਸੀ, ਦੇਸ਼ ਵਿਦੇਸ਼ ਦੇ ਮੁੱਦਿਆਂ ਤੇ ਚਰਚਾ ਕੀਤੀ। ਹਰ ਵੀਕ ਦੀ ਤਰ੍ਹਾਂ ਫਿਰ ਮਿਲਾਂਗੇ ਨਵੇਂ ਮੁੱਦੇ ਤੇ ਨਵੇਂ ਵੀਕ ਦੇ ਵਿੱਚ। ਤਬ ਤੱਕ ਲਈ ਸਤਿ ਸ਼੍ਰੀ ਅਕਾਲ।